ਪਾਣੀਆਂ ਦਾ ਮਸਲਾ ਇੱਕ ਐਸਾ ਮਸਲਾ ਜਿਸ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਜੇ ਅਗਲੀ ਜੰਗ ਛਿੜੀ ਤਾਂ ਉਹ ਪਾਣੀਆਂ ਨੂੰ ਲੈ ਕੇ ਹੀ ਛਿੜਨੀ ਹੈ, ਔਰ ਉਹ ਕਿਤੇ ਨਾ ਕਿਤੇ ਹੁੰਦਾ ਹੋਇਆ ਦਿਖਾਈ ਵੀ ਦੇ ਰਿਹਾ ਹੈ। ਇੱਕ ਪਾਸੇ ਕਿਉਂਕਿ ਚਰਚਾ ਚੱਲ ਰਹੀ ਸੀ water treaty, Indus water treaty ਜਿਹੜਾ ਸਮਝੌਤਾ ਸੀਗਾ ਉਸ ਨੂੰ ਲੈ ਕੇ ਕਿ ਜਿਹੜਾ ਭਾਰਤ ਹੈ ਉਸਨੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਿੱਤਾ ਹੈ। ਹਾਲਾਂਕਿ ਇਹ ਪਹਿਲਾਂ ਕਿਹਾ ਗਿਆ ਕਿ ਹਲੇ ਕੀਤਾ ਨਹੀਂ, ਹਲੇ ਵਿਚਾਰ ਕੀਤਾ ਜਾ ਰਿਹਾ ਹੈ, ਫਿਰ ਭਾਰਤ ਕਹਿੰਦਾ ਅਸੀਂ ਤਾਂ ਕਰਤਾ। ਉਹਨੂੰ ਲੈ ਕੇ ਹਾਲੇ ਚਰਚਾ ਚੱਲ ਰਹੀ ਸੀ, ਪਰ ਉਧਰ ਇਸੇ ਸਭ ਦੇ ਵਿਚਾਲੇ ਹਰਿਆਣਾ ਅਤੇ ਪੰਜਾਬ ਦੇ ਦਰਮਿਆਨ ਵੀ ਇੱਕ ਜਿਹੜੀ ਜੰਗ ਹੈ ਉਹ ਪਾਣੀਆਂ ਨੂੰ ਲੈ ਕੇ ਛਿੜਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਬਿਆਨ ਦਿੱਤਾ ਜਾਂਦਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ, ਕੱਲ ਕਿਉਂਕਿ ਮੀਟਿੰਗ ਹੁੰਦੀ ਹੈ ਬੀਬੀਐਮਬੀ ਦੀ, ਹਾਲਾਂਕਿ ਇਹ ਕਿਹਾ ਗਿਆ ਕਿ ਅਚਾਨਕ ਬੀਬੀਐਮਬੀ ਦੇ ਵੱਲੋਂ ਦੀ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਦੀ ਮੰਗ ਕੀਤੀ ਗਈ ਕਿ ਹਰਿਆਣਾ ਨੂੰ ਵੱਧ ਪਾਣੀ ਦਿੱਤਾ ਜਾਵੇ, ਪਚਾਸੀ ਸੌ ਕਿਊਸਿਕ ਜੋ ਕੋਟੇ ਦੇ ਵਿੱਚੋਂ ਦੀ ਦਿੱਤਾ ਜਾਂਦਾ ਹੈ, ਉਹ ਕੋਟਾ ਹਰਿਆਣਾ ਨੇ ਆਪਣਾ ਪੂਰਾ ਕਰ ਲਿਆ। ਉਸ ਤੋਂ ਇਲਾਵਾ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਕੋਟੇ ਤੋਂ ਹਟ ਕੇ ਇਨਸਾਨੀਅਤ ਦੇ ਤੌਰ ਦੇ ਉੱਤੇ, ਹਿਊਮੈਨਿਟੇਰੀਅਨ ਗਰਾਊਂਡਸ ਦੇ ਉੱਤੇ ਚਾਰ ਹਜ਼ਾਰ ਕਿਊਸਿਕ ਐਕਸਟਰਾ ਪਾਣੀ ਆਲਰੇਡੀ ਦਿੱਤਾ ਜਾ ਰਿਹਾ ਹੈ ਪੀਣ ਦੇ ਲਈ, ਜਿਹੜਾ ਹਰਿਆਣਾ ਕਹਿੰਦੇ ਵੀ ਪੀਣ ਦੇ ਲਈ ਪਾਣੀ ਨਹੀਂ ਹੈ, ਪਰ ਉਸ ਤੋਂ ਵੀ ਇਲਾਵਾ ਪਚਾਸੀ ਸੌ ਕਿਊਸਿਕ ਹੋਰ ਪਾਣੀ ਮੰਗਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਦਿੰਦੇ ਨੇ ਕਿ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਦੀ ਨਹੀਂ ਹੈ ਐਕਸਟਰਾ ਦੇਣ ਵਾਸਤੇ। ਇਹ ਮਸਲਾ ਤਾਂ ਚੱਲਿਆ, ਇਹ ਤਾਂ ਜ਼ਿਕਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਝੋਨੇ ਦਾ ਸੀਜ਼ਨ ਆ ਰਿਹਾ ਹੈ, ਇਸ ਕਰਕੇ ਸਾਨੂੰ ਵੱਧ ਪਾਣੀ ਚਾਹੀਦਾ ਹੈ, ਕਿਉਂਕਿ ਨਹਿਰਾਂ ਨਹਿਰਾਂ ਤੱਕ ਹੁਣ ਪਾਣੀ ਪਹੁੰਚਾ ਦਿੱਤਾ, ਇਸ ਕਰਕੇ ਸਾਨੂੰ ਵੀ ਪਾਣੀ ਚਾਹੀਦਾ ਹੈ, ਵੱਧ ਪਾਣੀ ਕੰਜ਼ਿਊਮ ਹੋ ਰਿਹਾ ਹੈ ਪੰਜਾਬ ਦੇ ਵਿੱਚ ਆਲਰੇਡੀ, ਧਰਤੀ ਹੇਠਲਾ ਪਾਣੀ ਹੇਠਾਂ ਡਿੱਗਦਾ ਜਾ ਰਿਹਾ ਹੈ, ਇਸ ਕਰਕੇ ਸਾਨੂੰ ਜ਼ਰੂਰਤ ਹੈ। ਪਰ ਇਸੇ ਸਭ ਦੇ ਵਿਚਾਲੇ ਉਹ ਇੱਕ ਚੀਜ਼ ਹੋਰ ਕਹਿ ਦਿੰਦੇ ਨੇ ਕਿ ਜਿਹੜਾ ਪਾਕਿਸਤਾਨ ਦਾ ਤੁਸੀਂ ਪਾਣੀ ਰੋਕਿਆ ਹੈ ਉਹ ਫਿਰ ਪੰਜਾਬ ਨੂੰ ਦੇ ਦਿਓ, ਤੇ ਪੰਜਾਬ ਵਾਲੇ ਪਾਣੀ ਨੂੰ ਜਿਹੜਾ ਤੁਸੀਂ ਉਹ ਵੱਧ ਦਓਗੇ ਉਹਦੇ ਵਿੱਚੋਂ ਦੀ ਅਸੀਂ ਅੱਗੇ ਦੇ ਦਾਂਗੇ ਹਰਿਆਣੇ ਨੂੰ। ਤਾਂ ਇਹ ਸਾਰੀਆਂ ਗੱਲਾਂ ਕਿੱਧਰ ਨੂੰ ਜਾ ਰਹੀਆਂ ਨੇ? ਆਖਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਇਸ ਸਮੇਂ ਦੇ ਉੱਤੇ ਇਹ ਬਿਆਨ ਦੇਣਾ, ਜਦੋਂ ਇੰਡਸ ਵਾਟਰ ਟ੍ਰੀਟੀ ਸਮਝੌਤੇ ਨੂੰ ਰੱਦ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਾਂ ਮੰਗ ਹੋ ਰਹੀ ਹੈ, ਉਧਰ ਦੂਸਰੇ ਪਾਸੇ ਹਰਿਆਣੇ ਨੂੰ ਪਾਣੀ ਦੇਣ ਦੇ ਗੱਲ ਦੇ ਉੱਤੇ ਉਹਨਾਂ ਦੇ ਵੱਲੋਂ ਦੀ ਇਹ ਕਹਿ ਦੇਣਾ ਕਿ ਪਾਕਿਸਤਾਨ ਵਾਲਾ ਪਾਣੀ ਫਿਰ ਜਿਹੜਾ ਤੁਸੀਂ ਰੋਕਣਾ ਉਹ ਫਿਰ ਪੰਜਾਬ ਨੂੰ ਦੇ ਦਿਓ, ਇਹ ਗੱਲ ਜਿਹੜੀ ਕਿੱਧਰ ਨੂੰ ਜਾ ਰਹੀ ਹੈ ਇਸ ਦੇ ਬਾਰੇ ਚਰਚਾ ਕਰਾਂਗੇ। ਸੁਰਜੀਤ ਸਿੰਘ ਜੀ ਬਣੇ ਹੋਏ ਨੇ। ਸੁਰਜੀਤ ਸਿੰਘ ਜੀ, ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਇਹ ਵੀ ਕਿਹਾ ਗਿਆ, ਜਿਸ ਦੇ ਵਿੱਚ ਕੋਈ ਗਲਤ ਵੀ ਨਹੀਂ ਹੈ, ਕਿ ਇਸ ਵਾਰ ਜਿਹੜਾ ਵੱਖ-ਵੱਖ ਡੈਮਸ ਦੇ ਵਿੱਚ ਪਾਣੀ ਹੈ ਉਹ ਘੱਟ ਹੈ। ਪੌਂਗ ਡੈਮ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਚੌਵੀ ਫੁੱਟ ਘੱਟ ਹੈ ਇਸ ਵਾਰ ਪਿਛਲੇ ਸਾਲ ਦੇ ਨਾਲੋਂ ਦੀ। ਇਸ ਤੋਂ ਇਲਾਵਾ ਜ਼ਿਕਰ ਉਹਨਾਂ ਦੇ ਵੱਲੋਂ ਦੀ ਕੀਤਾ ਜਾ ਰਿਹਾ ਜਾਂਦਾ ਰਣਜੀਤ ਸਾਗਰ ਡੈਮ ਦਾ, ਉੱਥੇ ਉਹ ਕਹਿੰਦੇ ਨੇ ਕਿ ਉਨਤਾਲੀ ਜਿਹੜਾ ਪਾਣੀ ਜਿਹੜਾ ਹੈ ਉਸ ਸਮੇਂ ਦੇ ਉੱਤੇ ਘੱਟ ਹੈ, ਉਸ ਹਿਸਾਬ ਦੇ ਨਾਲ ਜੋ ਪਿਛਲੇ ਸਾਲ ਦੇ ਮੁਕਾਬਲੇ ਦੀ ਉਹ ਗੱਲ ਕਰਦੇ ਨੇ ਕਿ ਉੱਨੀ ਮੀਟਰ ਪਾਣੀ ਥੱਲੇ ਚਲਾ ਗਿਆ। ਪਰ ਇਸ ਸਮੇਂ ਦੇ ਉੱਤੇ ਜਦੋਂ ਉਹ ਇਹ ਬਿਆਨ ਦੇ ਦਿੰਦੇ ਨੇ ਕਿ ਪਾਕਿਸਤਾਨ ਵਾਲਾ ਪਾਣੀ ਜਿਹੜਾ ਉਹ ਫਿਰ ਇੱਧਰ ਨੂੰ ਸਾਡੇ ਵੱਲ ਨੂੰ ਕਰ ਦਿਓ ਤੇ ਅਸੀਂ ਅੱਗੇ ਤੋਰ ਦਾਂਗੇ, ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ?
ਪਹਿਲਾਂ ਤਾਂ ਉਹਨੂੰ ਜਿਹੜਾ ਪਾਣੀਆਂ ਦੀ ਵੰਡ ਦਾ ਜਿਹੜਾ ਮਸਲਾ ਪੂਰਾ ਇਹ ਓਨਾ ਹੀ ਪੁਰਾਣਾ ਮਸਲਾ ਇਹ ਜਿੰਨੇ ਦੇਸ਼ ਦੀ ਵੰਡ ਹੈ। ਤਾਂ ਇਹਨੂੰ ਮੈਨੂੰ ਲੱਗਦਾ ਵੀ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਅਹ ਪਾਕਿਸਤਾਨ ਤੇ ਭਾਰਤ ਦੀ ਵੰਡ ਹੋਈ ਸੀ, ਤਾਂ ਉਦੋਂ ਜਿਹੜਾ ਪੰਜਾਬ ਸੀ, ਪੰਜਾਬ ਦਾ ਪਾਣੀ ਵੀ ਵੰਡਿਆ ਗਿਆ, ਕਿਉਂਕਿ ਉਸ ਤੋਂ ਪਹਿਲਾਂ ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ।
ਜੀ
ਇਸ ਤੋਂ ਵੀ ਜੇ ਅਸੀਂ ਪਿਛਲੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਸੱਤ ਦਰਿਆ ਪੰਜਾਬ ਦੇ ਵਿੱਚ ਵਗਦੇ ਹੁੰਦੇ ਸੀ, ਓਵਰਆਲ ਜੋ ਵੀ ਸਿਚੁਏਸ਼ਨ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਪਾਕਿਸਤਾਨ ਦੀ ਵੰਡ ਹੁੰਦੀ ਹੈ ਤਾਂ ਉਹਦੇ ਨਾਲ ਪਾਣੀ ਦੀ ਵੰਡ ਦੇ ਵਿੱਚ ਸੰਸਾਰ ਜਿਹੜੀ ਵਰਲਡ ਬੈਂਕ ਹੈਗੀ, ਵਰਲਡ ਬੈਂਕ ਦੀ ਭੂਮਿਕਾ ਜਿਹੜੀ ਆ ਉਹ ਅਹਿਮ ਰਹਿੰਦੀ ਹੈ, ਪਰ ਉਹ ਉਹਦੇ ਵਿੱਚ ਨਾ ਕੁਝ ਜਿਹੜੀਆਂ ਊਣਤਾਈਆਂ ਹੋ ਜਾਂਦੀਆਂ ਨੇਗੀਆਂ, ਜਿਵੇਂ ਉਦੋਂ ਦੇ ਜਿਹੜੇ ਮੰਤਰੀ ਸੀ, ਸਿੰਚਾਈ ਮੰਤਰੀ ਗੁਲਜ਼ਾਰੀ ਲਾਲ ਨੰਦਾ, ਉਹ ਜਦੋਂ ਮੀਟਿੰਗ ਹੁੰਦੀ ਹੈ ਪਾਣੀ ਦੀ ਵੰਡ ਨੂੰ ਲੈ ਕੇ ਤਾਂ ਬੜੀ ਕਾਹਲੀ ਕਾਹਲੀ ਮੀਟਿੰਗ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਇੱਕ ਵਾਰੀ ਤਾਂ ਲਕੀਰ ਖਿੱਚ ਦਿੱਤੀ ਜਾਂਦੀ ਹੈ ਵੀ ਇੰਨਾ ਪਾਣੀ ਆ ਇਹਨਾਂ ਦੇ ਇੱਧਰ ਚਲਾ ਜਾਊਗਾ ਤੇ ਇੰਨਾ ਪਾਣੀ ਇੱਧਰ ਚਲਾ ਜਾਊਗਾ।
ਹੂੰ
ਨਾਨ ਸੀਰੀਅਸਨੈਸ ਦੀ ਜਿਹੜੀ ਗੱਲ ਹੈ, ਮੈਂ ਨਾਨ ਸੀਰੀਅਸਨੈਸ ਦੀ ਗੱਲ ਕਰਦਾ ਵੀ ਉਹ ਉਦੋਂ ਬਾਅਦ ਦੇ ਵਿੱਚ ਉੱਨੀ ਸੌ ਪਚਵੰਜਾ ਦੀ ਜਿਹੜੀ ਉਹ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਫਿਰ ਜਿਹੜਾ ਰਾਇਲਟੀ ਦਾ ਮੁੱਦਾ ਹੁੰਦਾ ਉਹ ਸਾਰਾ ਇਹ ਕਹਿ ਕਹਿ ਕੇ ਟਾਲ ਦਿੱਤਾ ਜਾਂਦਾ ਹੈ ਕਿ ਬਾਅਦ ਦੇ ਵਿੱਚ ਵਿਚਾਰ ਲਿਆ ਜਾਊਗਾ ਕਿ ਹੁਣ ਤਾਂ ਵੀ ਤੁਸੀਂ ਇੰਨਾ ਕੁ ਤੁਸੀਂ ਸਾਰ ਲਓ, ਇੰਨਾ ਕੁ ਅਸੀਂ ਸਾਰ ਲੈਂਦੇ ਹੈਗੇ।
ਜੀ।
ਪਰ ਇਹ ਬਾਅਦ ਦੇ ਵਿੱਚ ਕਿੱਡਾ ਵੱਡਾ ਮੁੱਦਾ ਬਣ ਗਿਆ ਹੁਣ ਤੱਕ।
ਹੂੰ
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੇ ਜੰਗ ਹੋਊਗੀ ਤਾਂ ਉਹ ਪਾਣੀਆਂ ਦੇ ਉੱਤੇ ਵੀ ਹੋਊਗੀ, ਤਾਂ ਉਹ ਐਡਾ ਵੱਡਾ ਮਸਲਾ ਬਣ ਚੁੱਕਿਆ ਹੈ। ਕੀ ਉਦੋਂ ਸਾਡੇ ਮੰਤਰੀਆਂ ਨੂੰ ਇਹ ਨਹੀਂ ਪਤਾ ਸੀ ਜਾਂ ਜਿਹੜੇ ਵੰਡ ਪਾਉਣ ਵਾਲੇ ਸੀਗੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਵੀ ਜ਼ਿਆਦਾ ਸੈਂਸਿਟਿਵ ਇਸ਼ੂ ਬਣ ਜਾਊਗਾ ਆਉਣ ਵਾਲੇ ਭਵਿੱਖ ਦੇ ਵਿੱਚ, ਜਾਂ ਫਿਰ ਵੋਟਾਂ ਵਾਸਤੇ ਹੀ ਅਜਿਹੀ ਰਾਜਨੀਤੀ ਜਿਹੜੀ ਹੁੰਦੀ ਰਹੀ ਹੈ।
ਜੀ।
ਦੂਜੀ ਜਿਹੜੀ ਗੱਲ ਹੈ ਵੀ ਉਦੋਂ ਤਾਂ ਚਲੋ ਜੋ ਕੁਝ ਹੋਣਾ ਸੀ ਹੋ ਗਿਆ, ਰਾਜਸਥਾਨ ਦਾ ਦੇ ਨਾਲ ਵੀ ਰੌਲਾ ਪੈ ਗਿਆ, ਕਿਉਂਕਿ ਰਾਈਪੇਰੀਅਨ ਲਾਅ ਨੇ ਜਿਹੜੇ ਉਹ ਇਹ ਕਹਿੰਦੇ ਨੇ ਕਿ ਕਿ ਜਦੋਂ ਤੱਕ ਉਸ ਖਿੱਤੇ ਦਾ ਜਿੱਥੋਂ ਦੀ ਉਹ ਪਾਣੀ ਲੰਘ ਰਿਹਾ ਹੈ ਉਸ ਖਿੱਤੇ ਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਦੋਂ ਤੱਕ ਉਹ ਪਾਣੀ ਜਿਹੜਾ ਕਿਸੇ ਹੋਰ ਥਾਂ ਦੇ ਉੱਤੇ ਲਿਜਾਇਆ ਨਹੀਂ ਜਾ ਸਕਦਾ।
ਹੂੰ
ਤਾਂ ਇਹ ਇਹ ਤਾਂ ਰਾਈਪੇਰੀਅਨ ਲਾਅ ਹੈ ਜਿਹੜਾ ਇੰਟਰਨੈਸ਼ਨਲੀ ਲਾਅ ਚੱਲ ਰਿਹਾ ਹੈ ਪੂਰੇ ਕੌਮਾਂਤਰੀ ਦੇਸ਼ਾਂ ਦੇ ਵਿੱਚ, ਜਿਹੜੀਆਂ ਲਕੀਰਾਂ ਵੀ ਖਿੱਚੀਆਂ ਹੋਈਆਂ ਨੇ ਪਾਣੀ ਨੂੰ ਲੈ ਕੇ ਉਹ ਇਸੇ ਲਾਅ ਦੇ ਅਧੀਨ ਖਿੱਚੀਆਂ ਹੋਈਆਂ ਨੇ।
ਜੀ।
ਹੁਣ ਜਦੋਂ ਪੰਜਾਬ ਤੇ ਹਰਿਆਣੇ ਦੀ ਪਾਣੀ ਦਾ ਮਾਮਲਾ ਆਉਂਦਾ ਤਾਂ ਉਦੋਂ ਇਹ ਕਹਿ ਦਿੱਤਾ ਜਾਂਦਾ ਕਿ ਵੀ ਸਾਡੇ ਕੋਲ ਪਾਣੀ ਨਹੀਂ ਹੈ। ਪਹਿਲਾਂ ਤਾਂ ਇਹ ਗੱਲ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਕੋਲ ਇਸ ਵੇਲੇ ਪਾਣੀ ਦੀ ਜਿਹੜੀ ਬਹੁਤਾਤ ਹੈ ਬਹੁਤ ਘੱਟ ਹੈਗੀ, ਉਹ ਪਹਿਲਾਂ ਵਾਂਗੂ ਨਹੀਂ ਰਿਹਾ।
ਜੀ।
ਕੁਝ ਡਾਕੂਮੈਂਟ ਜਿਹੜੇ ਮੈਨੂੰ ਯਾਦ ਹੈ ਵੀ ਉੱਨੀ ਸੌ ਇਕਿਆਸੀ ਦਾ ਸਮਝੌਤਾ ਸੀ ਸ਼ਾਇਦ, ਉਦੋਂ ਇਹ ਇਹ ਕਹਿ ਕਹਿ ਦਿੱਤਾ ਗਿਆ ਸੀ ਉਹਨਾਂ ਸਮਝੌਤਿਆਂ ਦੇ ਵਿੱਚ ਵੀ ਪੰਜਾਬ ਦੇ ਕੋਲ ਵਾਧੂ ਪਾਣੀ ਹੈ, ਪਰ ਉਹ ਸਿਚੁਏਸ਼ਨਲੀ ਜਿਹੜੀ ਗਰਾਊਂਡ ਦੇ ਉੱਤੇ ਦਿੱਖ ਸੀ ਜਿਹੜੀ ਉਹ ਕਦੇ ਵੀ ਨਹੀਂ ਪੂਰੀ ਹੋ ਸਕੀ ਇਸ ਪਾਣੀ ਦੇ ਮਾਮਲੇ ਦੇ ਵਿੱਚ ਵੀ ਅੱਗੇ ਭਵਿੱਖ ਦਾ ਕੀ ਯੋਗਦਾਨ ਹੋਊਗਾ ਉਹ ਵੀ ਨਹੀਂ ਅਸੀਂ ਦੇਖਿਆ, ਪਾਣੀ ਪ੍ਰਦੂਸ਼ਿਤ ਕਿੰਨਾ ਹੋਊਗਾ ਉਹ ਵੀ ਨਹੀਂ ਅਸੀਂ ਦੇਖਿਆ, ਜਾਂ ਜਿਹੜੀਆਂ ਫਸਲਾਂ ਨੇ ਹਰੀ ਕ੍ਰਾਂਤੀ ਤੋਂ ਬਾਅਦ ਪਾਣੀ ਦੀ ਜਿਹੜੀ ਖਪਤ ਆ ਹੋਰ ਜ਼ਿਆਦਾ ਵੱਧ ਗਈ ਹੈ ਤਾਂ ਉਹ ਵੀ ਅਸੀਂ ਕਾਊਂਟ ਨਹੀਂ ਕੀਤਾ।
ਹੂੰ
ਇਹ ਜੋ ਵੀ ਜਿੰਨਾ ਪੈਰਾਫਰਨੇਲੀਆ ਸੀ ਪਾਣੀ ਦੇ ਮਾਮਲੇ ਨੂੰ ਲੈ ਕੇ ਜੋ ਵੀ ਬਣਿਆ ਸੀ, ਉਹ ਬਾਅਦ ਦੇ ਵਿੱਚ ਕਈ ਲੀਡਰਾਂ ਵੱਲੋਂ ਖੰਡਨ ਵੀ ਕੀਤਾ ਗਿਆ ਉਸ ਚੀਜ਼ਾਂ ਦਾ, ਕਈ ਕਿਤਾਬਾਂ ਦੇ ਵਿੱਚ ਵੀ ਉਸ ਚੀਜ਼ ਦਾ ਜ਼ਿਕਰ ਆਉਂਦਾ ਹੈ।
ਜੀ।
ਇੱਕ ਜਿਹੜੇ ਐਨ ਡੀ ਗੁਲਾਟੀ ਨੇ, ਇੱਕ ਰਾਈਟਰ ਨੇ, ਉਹਨਾਂ ਦੇ ਵੱਲੋਂ ਇੱਕ ਕਿਤਾਬ ਲਿਖੀ ਗਈ ਹੈ ਇੰਟਰਨੈਸ਼ਨਲ ਜਿਹੜੇ ਰਿਵਰਸ ਨੇ ਉਹਨਾਂ ਦੇ ਉੱਤੇ, ਤੇ ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਇਸੇ ਗੱਲ ਦਾ ਵੀ ਜਿਹੜੇ ਜਦੋਂ ਤੁਸੀਂ ਪਾਣੀ ਦੀ ਲੋੜ ਹੈ ਜਿਹੜੀ ਉਸ ਖਿੱਤੇ ਦੇ ਜਿੱਥੋਂ ਦੀ ਉਹ ਦਰਿਆ ਲੰਘਦਾ ਹੈ, ਉਸ ਖਿੱਤੇ ਨੂੰ ਪੂਰੀ ਨਾ ਕਰਦੇ ਹੋਵੋ ਤੇ ਅੱਗੇ ਪਾਣੀ ਦੇ ਦਿੰਦੇ ਹੋਵੋ, ਤਾਂ ਇਹਦੇ ਨਤੀਜੇ ਨੇ ਜਿਹੜੇ ਬਹੁਤ ਮਾੜੇ ਨਿਕਲਦੇ ਨੇ। ਤਾਂ ਇਹ ਬਾਅਦ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਦੋਂ ਇੰਟਰਨੈਸ਼ਨਲੀ ਅਸੀਂ ਨਜ਼ਰ ਮਾਰਦੇ ਹਾਂ, ਪਿੱਛੇ ਜਿਹੇ ਇੱਕ ਕਿਤਾਬ ਵੀ ਆਈ ਸੀ ਜਦੋਂ ਦਰਿਆ ਸੁੱਕ ਗਏ, ਉਹਦੇ ਵਿੱਚ ਇੱਕ ਦਰਿਆ ਦਾ ਜ਼ਿਕਰ ਸੀ, ਉਹ ਸ਼ਾਇਦ ਫਰੋਜ਼ਨ ਸੀਗਾ, ਮੈਨੂੰ ਨਾਮ ਨਹੀਂ ਯਾਦ ਉਸ ਦਰਿਆ ਦਾ। ਉਹ ਦਰਿਆ ਅੱਗੇ ਜਾ ਕੇ ਕੈਲੀਫੋਰਨੀਆ 'ਚ ਸੁੱਕ ਜਾਂਦਾ ਹੈ। ਉਹ ਸੰਧੀ ਦੇ ਅਧੀਨ ਜਿਹੜਾ ਉਹ ਉਸ ਤਰੀਕੇ ਨਾਲ ਵੰਡ ਹੋਈ ਹੈ ਵੀ ਜਿਹੜਾ ਨੇੜਲਾ ਖਿੱਤਾ ਸੀਗਾ ਉਹਦੇ ਵਿੱਚ ਤਾਂ ਚੱਲੀ ਨਹੀਂ ਹੈ ਗੱਲ, ਹਨਾ, ਜਿਹੜੇ ਨੇੜਲੇ ਖਿੱਤੇ ਦੀਆਂ ਜਿਹੜੀਆਂ ਲੋੜਾਂ ਸੀ ਉਹ ਤਾਂ ਪੂਰੀਆਂ ਨਹੀਂ ਹੋਈਆਂ ਹੈਗੀਆਂ, ਉਹ ਦਰਿਆ ਨੂੰ ਕਿਤੇ ਹੋਰ ਮੋੜ ਦਿੱਤਾ ਗਿਆ। ਤਾਂ ਉਹ ਅੱਗੇ ਜਾ ਕੇ ਅੱਜ ਕੱਲ੍ਹ ਮਾਰੂਥਲ ਦੇ ਵਿੱਚ ਜਾ ਕੇ ਸੁੱਕ ਜਾਂਦਾ।
ਜੀ।
ਕਈ ਦਰਿਆ ਤਾਂ ਇਸ ਤਰੀਕੇ ਨਾਲ ਸੁੱਕ ਵੀ ਗਏ ਨੇ। ਜਿਹੜੇ ਪੰਜਾਬ ਤੇ ਹਰਿਆਣਾ ਵਿਚਾਲੇ ਜਿਹੜੀ ਚੱਲ ਰਹੀ ਹੈ, ਜਿਹੜੀ ਇਹ ਕਸ਼ਮਕਸ਼ ਚੱਲਦੀ ਹੈ, ਜਿਵੇਂ ਹਰਿਆਣਾ ਵਾਰ-ਵਾਰ ਮੰਗ ਕਰ ਦਿੰਦਾ ਹੈ, ਰਾਜਸਥਾਨ ਵੱਲੋਂ ਵੀ ਮੰਗ ਕੀਤੀ ਜਾਂਦੀ ਹੈ।
ਹੂੰ।
ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਸਟੇਟ ਆ ਗਈ ਸੀ, ਦਿੱਲੀ ਦੇ ਨਾਲ ਲੱਗਦੀ ਸਟੇਟ ਸੀ, ਉਹਨੇ ਵੀ ਦਾਅਵਾ ਕਰਤਾ ਸੀ ਵੀ ਸਾਨੂੰ ਵੀ ਪਾਣੀ ਚਾਹੀਦਾ, ਉਹ ਪਾਣੀ ਸਾਨੂੰ ਵੀ ਦਿਓ। ਤੇ ਪਰ ਪਾਣੀ ਪੰਜਾਬ ਦੇ ਕੋਲ ਕਿੰਨਾ, ਰਾਈਪੇਰੀਅਨ ਲਾਅ ਦੇ ਅਧੀਨ ਕਿੰਨਾ ਹੈਗਾ, ਉਹ ਵੀ ਤਾਂ ਸਾਨੂੰ ਵਾਚਣਾ ਹੋਊਗਾ ਨਾ, ਇੱਥੇ ਦੀਆਂ ਲੋੜਾਂ ਵੀ ਤਾਂ ਦੇਖਣੀਆਂ ਹੋਣਗੀਆਂ ਵੀ ਕਿੰਨੀਆਂ ਨੇਗੀਆਂ।
ਜੀ।
ਉਸ ਜਿਹੜੀ ਉਹ ਦਲੀਲ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਸਹੀ ਤਰੀਕੇ ਨਾਲ ਪੇਸ਼ ਨਹੀਂ ਕੀਤੀ ਗਈ ਲੱਗਦੀ।
ਹੂੰ।
ਹਾਲਾਂਕਿ ਉੱਥੇ ਜਿਵੇਂ ਮੀਟਿੰਗ ਦੇ ਵਿੱਚ ਉਸ ਡਿਪਾਰਟਮੈਂਟ ਦੇ ਸੈਕਟਰੀ ਸੀ ਜਿਹੜੇ ਉਹ ਬੈਠੇ ਰਹੇ, ਉਹਨਾਂ ਦੇ ਵੱਲੋਂ ਡਿਟੇਲਡ ਇੱਕ ਕਾਊਂਟਰ ਵੀ ਕੀਤਾ ਗਿਆ, ਪਰ ਜਿਹੜੀ ਸਟੇਟ ਦੇ ਮੁੱਖ ਮੰਤਰੀ ਵੱਲੋਂ ਜਿਹੜੀ ਨਾਨ ਸੀਰੀਅਸਨੈਸ ਦਿਖਾਈ ਜਾਂਦੀ ਹੈ, ਹਰ ਵਾਰ ਦਿਖਾਈ ਜਾਂਦੀ ਹੈ ਇਹ, ਤਾਂ ਉਹ ਭਰੋਸੇਯੋਗ ਨਹੀਂ ਹੁੰਦੀ, ਜਦਕਿ ਦਾਅਵਾ ਉਹਦੇ ਨਾਲੋਂ ਜ਼ਿਆਦਾ ਠੋਸ ਹੋਣਾ ਚਾਹੀਦਾ ਵੀ ਤੁਸੀਂ ਕਿਵੇਂ ਕਰ ਰਹੇ ਹੋ।
ਹੂੰ।
ਲਾਸਟ ਸਾਲ ਦੇ ਵਿੱਚ ਇੱਕ ਰਿਪੋਰਟ ਆਈ ਹੈ ਜਿਹੜੀ ਗਰਾਊਂਡ ਵਾਟਰ ਦੀ ਆਈ ਹੈ, ਇੱਕ ਸੌ ਤਰਵੰਜਾ ਜਿਹੜੇ ਐਡਮਿਨ ਬਲਾਕ ਨੇ ਉਹਨਾਂ ਦੇ ਵਿੱਚ ਇੱਕ ਸੌ ਪੰਦਰਾਂ ਬਲਾਕ ਨੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ। ਉਹਨਾਂ ਇਲਾਕਿਆਂ ਦੇ ਵਿੱਚ, ਇਹ ਉਹਨਾਂ ਇਲਾਕਿਆਂ ਦੀ ਰਿਪੋਰਟ ਹੈ ਜਿੱਥੇ ਝੋਨਾ ਸਭ ਤੋਂ ਵੱਧ ਪੈਦਾਵਾਰ ਹੁੰਦੀ ਹੈ, ਤੇ ਅਸੀਂ ਅੱਜ ਤੱਕ ਉਸ ਫਸਲੀ ਚੱਕਰ ਦਾ ਇੱਕ ਅਲਟਰਨੇਟ ਨਹੀਂ ਕੱਢ ਸਕੇ ਜਿਹੜਾ ਕੱਢਣਾ ਚਾਹੀਦਾ ਸੀਗਾ।
ਜੀ।
ਪਾਣੀ ਸੁੱਕਦਾ ਜਾ ਰਿਹਾ ਹੈਗਾ। ਤੇ ਦੂਜਾ ਸਾਡੇ ਹੁਣ ਡਿਮਾਂਡ ਹੈ ਜਿਹੜੀ ਉਹ ਵੱਧ ਗਈ ਹੈ, ਪਾਣੀ ਦੀ ਲੋੜ ਵੀ ਵੱਧ ਗਈ ਹੈ।
ਹੂੰ।
ਥੋੜਾ ਜਿਹਾ ਜਦੋਂ ਕਲਾਈਮੇਟ ਚੇਂਜ ਆਉਂਦਾ ਤਾਂ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਸਾਰੀਆਂ ਬਦਲ ਰਹੀਆਂ ਨੇ, ਗਰਮੀ ਇੰਨੀ ਪੈ ਰਹੀ ਹੈ, ਜ਼ਮੀਨਾਂ ਜਿਹੜੀਆਂ ਉਹ ਵੀ ਪਾਣੀ ਮੰਗਦੀਆਂ ਨੇਗੀਆਂ, ਥੋੜਾ ਜਿਹਾ ਜ਼ਿਆਦਾ ਪਾਣੀ ਦੀ ਖਪਤ ਹੁੰਦੀ ਹੈ, ਉਹ ਸਾਰੀ ਚੀਜ਼ਾਂ ਦੀ ਲੋੜ ਸਾਨੂੰ ਹੈ।
ਜੀ।
ਚੈਨਲਾਈਜ਼ ਕਰ ਦਿੱਤਾ ਗਿਆ, ਮਾਲਵਾ ਨਹਿਰ ਬਣ ਰਹੀ ਹੈ, ਪਾਣੀ ਨੂੰ ਚੈਨਲਾਈਜ਼ ਕੀਤਾ ਜਾ ਰਿਹਾ ਹੈ ਤੇ ਇਹ ਪ੍ਰੋਜੈਕਟ ਜਿਹੜੇ ਨੇ ਇਹ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ ਇਹਦੇ ਉੱਤੇ ਚਰਚਾ ਹੁੰਦੀ ਰਹੀ ਹੈ। ਇੱਕ ਵਿਧਾਨ ਸਭਾ ਦੀ ਡਿਟੇਲਡ ਦਸ਼ਮੇਸ਼ ਨਹਿਰ ਦੇ ਉੱਤੇ ਰਿਪੋਰਟ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਉਸ ਨਹਿਰ ਦਾ ਵੀ ਜ਼ਿਕਰ ਸੀਗਾ, ਦਸ਼ਮੇਸ਼ ਨਹਿਰ ਬਣਾਉਣ ਬਾਰੇ ਵੀ ਕਿੱਥੋਂ ਕਿੱਥੋਂ ਲੰਘੂਗੀ ਇਹ, ਉਹਦਾ ਵੀ ਜ਼ਿਕਰ ਸੀਗਾ।
ਹੂੰ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਪਾਣੀ ਨੂੰ ਚੈਨਲਾਈਜ਼ ਤਾਂ ਕੀਤਾ ਜਾ ਰਿਹਾ ਹੈਗਾ, ਪਰ ਉਹਦੀ ਜਿਹੜੀ ਗਰਾਊਂਡ ਵਾਟਰ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਬੜੀਆਂ ਡਰਾਉਣੀਆਂ ਆ ਰਹੀਆਂ ਨੇ।
ਜੀ।
ਪੋਲਿਊਸ਼ਨ ਬੋਰਡ ਦੀ ਇੱਕ ਰਿਪੋਰਟ ਹੈ ਦੋ ਹਜ਼ਾਰ ਸਤਾਰਾਂ ਦੀ, ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਆਉਣ ਵਾਲੇ ਅਗਲੇ ਦਹਾਕੇ ਦੇ ਤੱਕ ਵੀ ਇਹ ਜਿਹੜਾ ਪਾਣੀ ਹੈ ਤੀਜੇ ਪੱਤਣ ਦਾ ਪਾਣੀ, ਉਹ ਵੀ ਖਤਮ ਹੋ ਜਾਵੇਗਾ। ਅਸੀਂ ਕਿੰਨੇ ਕੁ ਪਾਣੀ ਦੀ ਲੋੜ ਨਾਲ ਜੂਝ ਰਹੇ ਹਾਂ, ਪਹਿਲਾਂ ਤਾਂ ਇਹ ਗੱਲ ਹੈ ਵੀ ਅਸੀਂ ਕਿਹਾ ਸਾਡੀ ਕਿੰਨੀ ਕੁ ਲੋੜ ਹੈ।
ਜੀ। ਹੂੰ।
ਬਾਕੀ ਜਦੋਂ ਸਾਡੇ ਕੋਲ ਪਾਣੀ ਜਦੋਂ ਹੋਊਗਾ ਅਸੀਂ ਉਦੋਂ ਦੂਜੇ ਪਾਸੇ ਦੇਵਾਂਗੇ ਨਾ।
ਜੀ।
ਪਾਣੀ ਦੀ ਜੰਗ ਤਾਂ ਇੱਥੇ ਹੀ ਹੈ।
ਜੀ।
ਉਹਨਾਂ ਨੂੰ ਕੁਝ ਆਪਣਾ ਹੋਰ ਪ੍ਰਬੰਧ ਵੀ ਕਰ ਲੈਣਾ ਚਾਹੀਦਾ ਨਾ ਪਾਣੀ ਦਾ, ਇਕੱਲਾ ਪਾਣੀ ਇੱਥੋਂ ਤਾਂ ਨਹੀਂ ਆਊਗਾ ਨਾ।
ਹੂੰ।
ਜਿਹੜਾ ਅਸੀਂ ਰਾਈਪੇਰੀਅਨ ਲਾਅ ਦੀ ਵਾਰ-ਵਾਰ ਗੱਲ ਕਰਦੇ ਹਾਂ ਵੀ ਰਾਈਪੇਰੀਅਨ ਲਾਅ ਦੇ ਮੁਤਾਬਕ ਹੀ ਪਾਣੀ ਦੀ ਵੰਡ ਹੁੰਦੀ ਹੈ, ਤਾਂ ਉਹ ਹੋਣੀ ਚਾਹੀਦੀ ਹੈ।
ਬਿਲਕੁਲ।
ਜਿਹੜੀ ਉਹ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੀ ਮੀਟਿੰਗ ਦੀ ਗੱਲ ਕੀਤੀ ਹੈ ਵੀ ਉਦੋਂ ਰਾਇਲਟੀ ਨਹੀਂ ਚਰਚਾ ਹੋਈ, ਰਾਇਲਟੀ ਦੇ ਉੱਤੇ ਹੋ ਜਾਣੀ ਚਾਹੀਦੀ ਸੀ। ਸਾਨੂੰ ਪਾਣੀ ਦੀ ਰਾਇਲਟੀ ਵੀ ਨਹੀਂ ਮਿਲ ਰਹੀ ਨਾ ਕਿਸੇ ਪਾਸਿਓਂ।
ਹੂੰ।
ਅਸੀਂ ਤਾਂ ਥੋਕ ਦੇ ਭਾਅ ਜਦੋਂ ਅਸੀਂ ਜਦੋਂ ਅਸੀਂ ਕੋਲਾ ਲੈਣਾ ਹੁੰਦਾ ਹੈ, ਅਸੀਂ ਰਾਇਲਟੀ ਭਰਨੀ ਹੁੰਦੀ ਹੈ।
ਬਿਲਕੁਲ, ਪਰ
ਅਸੀਂ ਝਾਰਖੰਡ ਦੇ ਖਾਣਾਂ ਦੇ ਵਿੱਚ ਕੋਲਾ ਲੈ ਕੇ ਆਉਂਦੇ, ਪੂਰੀ ਰਾਇਲਟੀ ਵੀ ਭਰਦੇ ਹਾਂ, ਕਿਰਾਇਆ ਵੀ ਭਰਦੇ ਹਾਂ ਅਸੀਂ ਉੱਥੇ ਦਾ।
ਹੂੰ।
ਇਹ ਤਾਂ ਕੋਈ ਇਨਸਾਫ ਨਹੀਂ ਹੋਇਆ ਪੰਜਾਬ ਦੇ ਨਾਲ।
ਹੂੰ।
ਦੂਜੀ ਜਿਹੜੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਜੋ ਬਿਆਨ ਦਿੱਤਾ ਹੈ ਉਹ ਇੱਕ ਇਸ ਤਰੀਕੇ ਨਾਲ ਦਿੱਤਾ ਹੈ ਜਿਵੇਂ ਬੰਦਾ ਜਿਵੇਂ ਸੁੱਤਾ ਉੱਠ ਕੇ ਘਰੋਂ ਆ ਜਾਂਦਾ ਤੇ ਆ ਕੇ ਬਿਆਨ ਦਿੰਦਾ ਵੀ ਹਾਂ ਚਲੋ ਅੱਜ ਸੋਸ਼ਲ ਮੀਡੀਆ ਤੇ ਕੁਝ ਨਹੀਂ ਚੱਲ ਰਿਹਾ ਤਾਂ ਅਸੀਂ ਇਹ ਬਿਆਨ ਦੇ ਦਈਏ, ਆਪਣਾ ਪੱਖ ਪੂਰ ਲਈਏ, ਹੋਰ ਜ਼ਿਆਦਾ ਮਜ਼ਬੂਤ ਕਰ ਲਈਏ। ਉਹ ਪੱਖ ਮਜ਼ਬੂਤ ਹੋਣਾ ਨਹੀਂ ਹੁੰਦਾ ਹੈਗਾ ਜਦੋਂ ਤੱਕ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ। ਤੁਸੀਂ ਉੱਥੇ ਮੀਟਿੰਗ ਦੇ ਵਿੱਚ ਕਰਿਆ ਕੀ ਹੈ, ਤੁਹਾਨੂੰ ਤਾਂ ਇਹੀ ਨਹੀਂ ਪਤਾ ਹੈ, ਤੁਹਾਡੇ ਕੋਲ ਜਾਣਕਾਰੀ ਨਹੀਂ ਹੈ। ਨਾਨ ਸੀਰੀਅਸਨੈਸ ਦੀ ਹੱਦ ਤਾਂ ਇਸ ਹੱਦ ਤੱਕ ਵੱਧ ਗਈ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਪੂਰੇ ਦੇਸ਼ ਦੇ ਲੀਡਰਾਂ ਦੇ ਵਿੱਚ ਵੀ ਜਿਹੜਾ ਲੋਕਾਂ ਦੇ ਵਿੱਚ ਆ ਕੇ ਜਿਹੜੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਉਹ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਪਾ ਕੇ ਦੇ ਦਿੰਦੇ ਹਾਂ। ਜਦ ਕਿ ਸਾਡੇ ਲੋਕ ਵੀ ਨਹੀਂ, ਸਾਡੇ ਲੋਕ ਉਹੀ ਚੁਟਕਲਿਆਂ ਦੇ ਵਿੱਚ ਖੁਸ਼ ਨੇ ਵੀ ਹਾਂ ਉਹਨੇ ਉਸ ਲੀਡਰ ਨੂੰ ਇਹ ਕਹਿਤਾ, ਉਹਨੇ ਉਸ ਲੀਡਰ ਨੂੰ ਆਹ ਤੰਜ ਮਾਰਿਆ। ਇਹੀ ਗੱਲਾਂ ਜਿਹੜਾ ਕੰਨ ਰਸ ਹੈ ਉਹ ਲੈ ਕੇ ਅਸੀਂ ਸਵਾਦ ਲੈ ਲੈਂਦੇ ਹਾਂ, ਬਸ ਠੀਕ ਹੈ।
ਹੂੰ।
ਪਰ ਜਿਹੜੀ ਉਹਦੇ ਪਿੱਛੇ ਜਿਹੜੀ ਨਾਨ ਸੀਰੀਅਸਨੈਸ ਹੈ, ਸਾਡੇ ਸਾਡੇ ਵਿੱਚ ਵੀ ਕਦੇ ਚਰਚਾ ਨਹੀਂ ਹੁੰਦੀ ਇਸ ਗੱਲ ਦੀ ਵੀ ਲੀਡਰ ਕਿੰਨੇ ਨਾਨ ਸੀਰੀਅਸ ਹੋ ਗਏ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ।
ਬਿਲਕੁਲ। ਜੀ।
ਜੇ ਜਵਾਬ ਦੇਣਾ ਚਾਹੀਦਾ ਕੁਝ ਪੜ੍ਹ ਕੇ ਤਾਂ ਆਉਣ ਨਾ ਉਹ।
ਹੂੰ।
ਹਰ ਵਾਰ ਅਫਸਰਾਂ ਦੀ ਬਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ, ਇੱਧਰ ਤੋਂ ਉੱਧਰ ਕਰ ਦਿੱਤੇ ਜਾਂਦੇ ਨੇ ਅਫਸਰ, ਤੇ ਉਹ ਅਫਸਰਾਂ ਕੋਲੇ ਡਿਟੇਲ ਹੀ ਨਹੀਂ ਹੁੰਦੀ ਹੈ ਇਹ ਸਾਰੀਆਂ ਚੀਜ਼ਾਂ ਦੇ ਵਿੱਚ। ਹੁਣ ਜਦੋਂ ਰਾਜਸਥਾਨ ਵੀ ਪਾਣੀ ਮੰਗ ਰਿਹਾ ਤੇ ਹਰਿਆਣਾ ਵੀ ਪਾਣੀ ਮੰਗ ਰਿਹਾ, ਅਸੀਂ ਸਿਰਫ ਇੰਨਾ ਕਹਿ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ, ਪਰ ਉਹਦੀ ਡਿਟੇਲ ਉਹਦੇ ਪਿੱਛੇ ਕਾਊਂਟਰ ਵੀ ਤਾਂ ਕਰੋ ਨਾ ਤੁਸੀਂ ਘੱਟੋ ਘੱਟ।
ਹੂੰ।
ਤੁਹਾਨੂੰ ਕਾਊਂਟਰ ਕਰਨਾ ਚਾਹੀਦਾ ਵੀ ਹਾਂ ਭਾਈ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈ। ਅਸੀਂ ਉਦੋਂ ਵੀ ਨਾਨ ਸੀਰੀਅਸਨੈਸ ਦਿਖਾ ਦਿੰਦੇ ਹਾਂ ਜਦੋਂ ਸਾਡੇ ਇੱਥੇ ਹੜ੍ਹ ਆ ਜਾਂਦੇ ਨੇ। ਹੜ੍ਹਾਂ ਦੀ ਤਿਆਰੀ ਹੋਣਾ ਪਿਛਲੇ ਸਾਲ ਦੀ ਹੀ ਘਟਨਾ ਹੈ, ਉਹ ਜਦੋਂ ਹੜ੍ਹ ਆਏ ਸੀਗੇ, ਕਿਸ ਤਰੀਕੇ ਨਾਲ ਹੜ੍ਹ ਆਏ ਸੀਗੇ, ਉਦੋਂ ਇਹ ਇਲਜ਼ਾਮ ਲੱਗਦਾ ਸੀ ਕਿ ਦਸ ਦਿਨ ਪਹਿਲਾਂ ਅਸੀਂ ਮੀਟਿੰਗ ਕਰਦੇ ਹਾਂ ਵੀ ਰਜਬਾਹੇ ਨੂੰ ਪੱਕਾ ਕਰਨਾ, ਤੇ ਉਹੀ ਰਜਬਾਹੇ ਟੁੱਟ ਜਾਂਦੇ ਨੇ।
ਜੀ।
ਉਹ ਵੀ ਤਾਂ ਨਾਨ ਸੀਰੀਅਸਨੈਸ ਹੈ।
ਹੂੰ।
ਉਦੋਂ ਅਸੀਂ ਕੋਈ ਇਸ ਤਰੀਕੇ ਨਾਲ ਕੁਝ ਨਹੀਂ ਕਰਦੇ, ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਦੋਂ ਇਹ ਬਰਸਾਤ ਦੇ ਮੌਸਮ ਆਉਣਗੇ, ਉਦੋਂ ਦੇਖ ਲੈਣਾ ਕਿੰਨੀ ਕੁ ਸੀਰੀਅਸ ਹੈ ਸਾਡੀ ਗਵਰਨਮੈਂਟ।
ਹੂੰ।
ਕਿਸੇ ਪਾਸੇ ਤਾਂ ਮਤਲਬ ਚੀਜ਼ਾਂ ਹੋਣ ਨਾ, ਫਿਰ ਅਸੀਂ ਆ ਕੇ ਕਹਿ ਦਿੰਦੇ ਹਾਂ ਅਚਾਨਕ ਵੀ ਹਾਂ ਵੀ ਉਹ ਇੰਡਸ ਟ੍ਰੀਟੀ ਵਾਲਾ ਜਿਹੜਾ ਵਾਟਰ ਹੈ ਉਹ ਸਾਨੂੰ ਦੇ ਦਿਓ। ਇਹਦਾ ਕਿਵੇਂ ਹੋ ਸਕਦਾ ਹੈ?
ਹੂੰ।
ਉਸ ਵਾਸਤੇ ਕੋਈ ਸਾਜੋ ਸਮਾਨ ਨਹੀਂ ਹੈ ਸਾਡੇ ਕੋਲ, ਕੋਈ ਅਸੀਂ ਤਿਆਰੀ ਨਹੀਂ ਕੀਤੀ। ਅਚਾਨਕ ਅਸੀਂ ਪਾਣੀ ਬੰਦ ਵੀ ਕਰ ਦਈਏ ਤਾਂ ਵੀ ਉਹ ਸਾਡੇ ਤੋਂ ਸੰਭਲੇਗਾ ਨਹੀਂ।
ਹੂੰ।
ਕਿਵੇਂ ਪਹਿਲਾਂ ਤਾਂ ਬੰਦ ਕਿਵੇਂ ਕਰਾਂਗੇ ਅਸੀਂ ਪਾਣੀ ਨਾ, ਉਹ ਤਾਂ ਨੈਚੁਰਲ ਹੈ ਪਾਣੀ।
ਹੂੰ।
ਤੁਸੀਂ ਉਸ ਤਰੀਕੇ ਨਾਲ ਨਹੀਂ ਜਾ ਸਕਦੇ ਨਾ ਉਸ ਪਾਸੇ। ਉਹਦੇ ਵਾਸਤੇ ਜ਼ਿਆਦਾ ਭਾਖੜਾ ਡੈਮ ਵਰਗਾ ਇੱਕ ਬਹੁਤ ਵੱਡਾ ਪ੍ਰੋਜੈਕਟ ਲੱਗਣਾ ਲਾਉਣਾ ਪਊਗਾ ਤੁਹਾਨੂੰ। ਉਹਦੇ ਵਾਸਤੇ ਵੀ ਤੁਹਾਨੂੰ ਵੀਹ ਤੋਂ ਪੈਂਤੀ ਸਾਲ ਲੱਗ ਜਾਣਗੇ ਉਸ ਪ੍ਰੋਜੈਕਟ ਵਾਸਤੇ। ਫਿਰ ਸਾਡੇ ਭ੍ਰਿਸ਼ਟਾਚਾਰੀ ਇੰਨੀ ਨੇ ਵੀ ਉਦੋਂ ਚਲੋ ਠੀਕ ਹੈ, ਜਵਾਹਰ ਲਾਲ ਨਹਿਰੂ ਹੋਰਾਂ ਨੇ ਬਣਵਾਤਾ ਸੀ ਉਹ ਪ੍ਰੋਜੈਕਟ, ਉਦੋਂ ਉਸ ਟਾਈਮ ਭ੍ਰਿਸ਼ਟਾਚਾਰ ਘੱਟ ਹੁੰਦਾ ਸੀਗਾ, ਪਰ ਹੁਣ ਤਾਂ ਇੰਨਾ ਭ੍ਰਿਸ਼ਟਾਚਾਰ ਹੈ ਵੀ ਜੇ ਅੱਜ ਦੇ ਟਾਈਮ ਦੇ ਵਿੱਚ ਉਹ ਡੈਮ ਬਣਿਆ ਹੁੰਦਾ ਤਾਂ ਆਉਣ ਵਾਲੇ ਪੰਜ ਕੁ ਸਾਲਾਂ ਨੂੰ ਟੁੱਟ ਜਾਂਦਾ, ਜਿਵੇਂ ਸਾਡੀਆਂ ਨਹਿਰਾਂ ਟੁੱਟ ਜਾਂਦੀਆਂ ਨੇਗੀਆਂ ਜਾਂ ਸੜਕਾਂ ਟੁੱਟ ਜਾਂਦੀਆਂ ਨੇ, ਪੁਲ ਟੁੱਟ ਜਾਂਦੇ ਨੇ।
ਹੂੰ। ਹੂੰ।
ਉਹਦਾ ਭਰੋਸੇਯੋਗਤਾ ਤਾਂ ਉਦੋਂ ਵੀ ਨਹੀਂ ਹੋਣੀ ਸੀ, ਉਦੋਂ ਫੇਰ ਪੰਜਾਬ ਦੇ ਉੱਤੇ ਹੜ੍ਹ ਆਉਣਾ ਸੀ। ਅਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹਾਂ?
ਬਿਲਕੁਲ।
ਆਉਣ ਵਾਲੇ ਭਵਿੱਖ ਬਾਰੇ ਤਾਂ ਸਾਡੀ ਕੋਈ ਉਹੀ ਨਹੀਂ ਹੈ, ਕੋਈ ਗੰਭੀਰਤਾ ਨਾਲ ਚਰਚਾ ਵੀ ਨਹੀਂ ਹੋ ਰਹੀ ਹੈ ਪੰਜਾਬ ਦੇ ਵਿੱਚ। ਬੜੀ ਦੁਖਦਾਈ ਗੱਲ ਹੈ ਕਿ ਜਿਸ ਤਰੀਕੇ ਦਾ ਦੇਸ਼ ਦੇ ਵਿੱਚ ਮਾਹੌਲ ਬਣਿਆ ਹੋਇਆ, ਸੀਐਮ ਦੇ ਵੱਲੋਂ ਇੱਕ ਵਾਰ ਵੀ ਸਰਹੱਦੀ ਦੌਰਿਆਂ ਦਾ ਇਲਾਕਾ ਨਹੀਂ ਕੀਤਾ, ਦੌਰਾ ਨਹੀਂ ਕੀਤਾ ਗਿਆ ਸਰਹੱਦੀ ਇਲਾਕਿਆਂ ਦਾ, ਜਦ ਕਿ ਦੌਰਾ ਹੋ ਜਾਣਾ ਚਾਹੀਦਾ ਸੀ।
ਹੂੰ।
ਜਾ ਕੇ ਉੱਥੇ ਦੇਖਦੇ ਉਹ ਵੀ ਕਿਵੇਂ ਕਿਸਾਨ ਮੁਸ਼ਕਲਾਂ ਨਾਲ ਜੂਝ ਰਹੇ ਨੇ, ਕਿਵੇਂ ਉਹ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਘੱਟੋ ਘੱਟ ਉੱਥੇ ਜਾ ਕੇ ਭਰੋਸਾ ਦਿੰਦੇ ਵੀ ਸਰਕਾਰ ਤੁਹਾ ਸਾਡੀ ਤੁਹਾਡੇ ਨਾਲ ਹੈ।
ਹੂੰ। ਬਿਲਕੁਲ, ਔਰ ਵੀਡੀਓ ਪਾ ਕੇ ਵੀ ਨਹੀਂ ਉਹਦਾ ਤਾਂ ਬਿਆਨ ਦਿੱਤਾ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ, ਘੱਟੋ ਘੱਟ ਵੀਡੀਓ ਪਾ ਕੇ ਹੀ ਜਿਹੜੀ ਹਮਦਰਦੀ ਹੈ ਉਹ ਜਤਾ ਦਿੰਦੇ। ਪਰ ਇਸ ਸਭ ਦੇ ਵਿੱਚ ਜ਼ਿਕਰ ਇਹ ਵੀ ਹੈ ਕਿ ਇਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ NAYAB SAINI ਵੀ ਕਹਿ ਦਿੰਦੇ ਨੇ ਵੀ ਨਹੀਂ ਜੀ, ਜਿਹੜੀ ਮੀਟਿੰਗ ਹੈ ਉਹ ਤਾਂ ਤੇਈ ਤਰੀਕ ਨੂੰ ਬੀਬੀਐਮਬੀ ਨੇ ਕਿਹਾ ਸੀਗਾ, ਉਸ ਤੋਂ ਬਾਅਦ ਚੌਵੀ ਨੂੰ ਜਿਹੜੀ ਆ ਉਹ ਗੱਲਬਾਤ ਵੀ ਹੋਈ ਵੀ ਪਾਣੀ ਦੇਣਾ ਹੈ, ਉਸ ਤੋਂ ਬਾਅਦ ਫੋਨ ਨਹੀਂ ਚੱਕਿਆ ਗਿਆ ਅਧਿਕਾਰੀਆਂ ਦੇ ਵੱਲੋਂ ਦੀ, ਸੀਐਮ ਨੂੰ ਚਿੱਠੀ ਲਿਖੀ ਸੀ, ਫਿਰ ਸੀਐਮ ਨੇ ਅੱਗੋਂ ਦੀ ਸਿੱਧਾ ਸਿਆਸਤ ਸ਼ੁਰੂ ਕਰ ਦਿੱਤੀ। ਯਾਨੀ ਕਿ ਸਿਆਸਤ ਬੇਸ਼ੱਕ ਇਸ ਮਾਮਲੇ ਦੇ ਉੱਤੇ ਹੋ ਰਹੀ ਹੈ, ਇਸ ਦੇ ਵਿੱਚ ਕੋਈ ਦੁਰਾਏ ਨਹੀਂ ਹੈ। ਲਗਾਤਾਰ ਹਰਿਆਣਾ ਇਸ ਗੱਲ ਨੂੰ ਕਹਿੰਦਾ ਹੈ ਕਿ ਪੰਜਾਬ ਸਾਡਾ ਵੱਡਾ ਭਰਾ ਹੈ, ਅਸੀਂ ਛੋਟੇ ਭਰਾ ਹੈ, ਪਰ ਕੀ ਹਰਿਆਣਾ ਦੇ ਕਿਸੇ ਵੀ ਲੀਡਰ ਨੇ ਅੱਜ ਤੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸੋਕਾ ਪੈ ਰਿਹਾ ਹੈ, ਪੰਜਾਬ ਦੇ ਵਿੱਚ ਜਿਹੜਾ ਡਾਰਕ ਜ਼ੋਨ ਹੁੰਦਾ ਜਾ ਰਿਹਾ ਹੈ, ਫਿਰ ਪੰਜਾਬ ਦੇ ਪ੍ਰਤੀ ਛੋਟੇ ਭਰਾ ਦੀ ਚਿੰਤਾ ਕਿੱਥੇ ਗਈ? ਲਗਾਤਾਰ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ। ਇਹ ਗੱਲ ਜ਼ਿਕਰ ਜਿਹੜਾ ਕੀਤਾ ਜਾ ਰਿਹਾ ਹਰਿਆਣੇ ਦੇ ਵੱਲੋਂ ਦੀ ਕਿ ਅਸੀਂ ਤਾਂ ਦਿੱਲੀ ਨੂੰ ਵੱਧ ਪਾਣੀ ਦਿੰਦੇ ਹਾਂ, ਫਿਰ ਤੁਸੀਂ ਉਹ ਪਾਣੀ ਰੋਕ ਲਿਓ, ਜਿਹੜਾ ਜਿੰਨਾ ਕੁ ਜ਼ਰੂਰੀ ਹੈ, ਜਿੰਨਾ ਕੁ ਬਣਦਾ ਉਹ ਪਾਣੀ ਦੇ ਦਿਓ।
ਇਰੀਗੇਸ਼ਨ ਦੇ ਵਿੱਚ ਪਾਣੀ ਜਿਹੜਾ ਯੂਜ਼ ਕੀਤਾ ਜਾ ਰਿਹਾ, ਕਿਉਂਕਿ ਵੱਖ-ਵੱਖ ਚੀਜ਼ਾਂ ਨੂੰ ਲੈ ਕੇ ਪਾਣੀ ਦਿੱਤਾ ਜਾਂਦਾ। ਪੀਣ ਵਾਲੇ ਪਾਣੀ ਦਾ ਹਲੇ ਤਾਂ ਫਿਲਹਾਲ ਇਹ ਜ਼ਿਕਰ ਕੀਤਾ ਜਾ ਰਿਹਾ ਵੀ ਪਚਾਸੀ ਸੌ ਕਿਊਸਿਕ ਪਾਣੀ ਪੀਣ ਨੂੰ ਦੇ ਦਿਓ, ਤੇ ਜਿਹੜੀਆਂ ਹੋਰ ਚੀਜ਼ਾਂ ਦੇ ਉੱਤੇ ਵਰਤੋਂ ਹੋ ਰਹੀ ਹੈ ਪਾਣੀ ਦੀ, ਉੱਥੋਂ ਥੋੜਾ ਬਹੁਤ ਘਟਾ ਲਓ, ਉਹ ਨਹੀਂ ਹੋ ਰਿਹਾ। ਸਿਰਫ ਸਿਆਸਤ ਦੋਵਾਂ ਪਾਸਿਓਂ ਦੀ ਹੋ ਰਹੀ ਹੈ। ਦੂਸਰੇ ਪਾਸੇ ਜਿਹੜਾ ਪਾਣੀਆਂ ਦਾ ਮਸਲਾ ਹੈ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਕਹਿ ਦਿੱਤਾ ਗਿਆ, ਤਾਂ ਜੇਕਰ ਪੰਜਾਬ ਜਿਹੜਾ ਪਾਕਿਸਤਾਨ ਵਾਲਾ ਪਾਣੀ ਰੋਕਿਆ ਜਾਂਦਾ ਤਾਂ ਉਸਨੂੰ ਫਿਰ ਤੁਸੀਂ ਇਸ ਤਰੀਕੇ ਰਿਐਲਿਟੀ ਦੀ ਗੱਲ ਵੀ ਕਰੋ ਨਵੇਂ ਸਿਰੇ ਤੋਂ, ਉਹ ਵਾਲੀ ਕੋਈ ਗੱਲ ਨਹੀਂ ਹੋਈ ਹੈਗੀ। ਸਿੱਧਾ ਇੱਕ ਬਿਆਨ, ਮਤਲਬ ਇੱਕ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਇੱਕ ਬਿਆਨ ਦੇ ਦਈਏ, ਉਸ ਤੋਂ ਬਾਅਦ ਲੋਕਾਂ ਦੀ ਵਾਹ ਵਾਹੀ ਖੱਟ ਲਈਏ ਔਰ ਉਸ ਤੋਂ ਬਾਅਦ ਅੱਗੇ ਦੇਖੀ ਜਾਊਗੀ ਵੀ ਕੀ ਹੋਊਗੀ। ਉਹੀ ਇਸੇ ਤਰੀਕੇ ਦਾ ਇਸ ਸਮੇਂ ਦੇ ਉੱਤੇ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਲਾ ਲਓ, ਹਰ ਵਾਰ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਸਟੇਜ ਸਾਂਭਣ ਦੇ ਵਿੱਚ ਤੇ ਸਟੇਟ ਸਾਂਭਣ ਦੇ ਵਿੱਚ ਫਰਕ ਹੁੰਦਾ ਹੈ, ਪਰ ਉਹ ਲੋਕਾਂ ਦੀ ਵਾਹ ਵਾਹੀ ਹੀ ਖੱਟ ਰਹੇ ਨੇ ਆਪਣੇ ਬਿਆਨ ਦੇ ਦੇ ਕੇ ਵਾਰ-ਵਾਰ। ਜਿਸ ਤਰੀਕੇ ਇੱਕ ਸਟੇਜ ਦੇ ਉੱਤੇ ਹੁੰਦਾ ਹੈ, ਸਟੇਜ ਦੇ ਉੱਤੇ ਬੋਲਿਆ ਜਾਂਦਾ, ਲੋਕਾਂ ਦੀਆਂ ਤਾੜੀਆਂ ਦੀ ਆਵਾਜ਼ ਆਉਂਦੀ ਹੈ, ਗੂੰਜ ਆਉਂਦੀ ਹੈ, ਉਹ ਕਿਹਾ ਜਾਂਦਾ ਵੀ ਇੱਕ ਕਲਾਕਾਰ ਵਾਸਤੇ ਜਿਹੜਾ ਹੈ ਉਹ ਮੰਨਿਆ ਜਾਂਦਾ ਵੀ ਉਸ ਦੀ ਕਮਾਈ ਇਹ ਹੈ। ਉਹੀ ਚੀਜ਼ ਹਲੇ ਵੀ ਮੁੱਖ ਮੰਤਰੀ ਉਹਦੇ ਵਿੱਚੋਂ ਨਿਕਲ ਨਹੀਂ ਪਾ ਰਹੇ। ਉਹਨਾਂ ਨੂੰ ਇਹੀ ਲੱਗ ਰਿਹਾ ਹੈ ਕਿ ਹੁਣ ਵੀ ਲੋਕਾਂ ਦੀ ਵਾਹ ਵਾਹੀ ਖੱਟ ਲਓ ਕਿ ਹਾਂਜੀ ਆਹ ਵਧੀਆ ਕੰਮ ਕਰ ਦਿੱਤਾ, ਇਹ ਵਧੀਆ ਬਿਆਨ ਦੇ ਦਿੱਤਾ, ਤਾੜੀਆਂ ਵੱਜ ਗਈਆਂ ਤੇ ਵਧੀਆ ਹੋ ਗਿਆ। ਉਸੇ ਸਭ ਦੇ ਵਿੱਚ ਉਲਝੇ ਹੋਏ ਨੇ ਹਲੇ ਵੀ। ਜਿਹੜੇ ਪਾਣੀਆਂ ਦੇ ਮਸਲੇ ਦੀ ਇਸ ਸਮੇਂ ਗੱਲ ਹੈ, ਜੇ ਹਰਿਆਣਾ ਦੀ ਗੱਲ ਵੀ ਅਸੀਂ ਲਗਾ ਲਈਏ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਜਿਸ ਤਰੀਕੇ ਜ਼ਿਕਰ ਕੀਤਾ ਡਾਰਕ ਜ਼ੋਨ ਹੈ, ਹਰਿਆਣਾ ਲਗਾਤਾਰ ਪਾਣੀ ਦੀ ਮੰਗ ਤਾਂ ਕਰ ਰਿਹਾ ਹੈ ਜਿੰਨਾ, ਕਿਉਂਕਿ ਜ਼ਿਕਰ ਹੈ ਕਿ ਇੱਕੀ ਮਈ ਤੋਂ ਇੱਕੀ ਮਈ ਤੱਕ ਹਰ ਸਾਲ ਦਾ ਪਾਣੀ ਜਿਹੜਾ ਉਹ ਕੋਟਾ ਤੈਅ ਹੁੰਦਾ ਹੈ, ਤੇ ਜੇ ਕੋਟਾ ਤੈਅ ਹੁੰਦਾ ਹਰ ਸਾਲ ਤਾਂ ਤੁਸੀਂ ਉਦੋਂ ਕਿਉਂ ਨਹੀਂ ਕਹਿੰਦੇ ਵੀ ਸਾਨੂੰ ਘੱਟ ਪਾਣੀ ਆ ਰਿਹਾ ਜੀ, ਵੱਧ ਪਾਣੀ ਦਿਓ? ਹਰ ਸਾਲ ਕੋਟਾ ਤੈਅ ਹੁੰਦਾ ਨਾ, ਉਸ ਦੇ ਵਿੱਚ ਕਿੰਨੀ ਕੁ ਵਾਰ ਉਹਨਾਂ ਨੇ ਆਵਾਜ਼ ਚੁੱਕੀ ਹੈ ਵੀ ਸਾਨੂੰ ਤਾਂ ਜੀ ਵੱਧ ਪਾਣੀ ਚਾਹੀਦਾ। ਰਾਜਸਥਾਨ ਵੀ ਪਾਣੀ ਮੰਗ ਰਿਹਾ ਪੰਜ ਸੌ ਕਿਊਸਿਕ, ਉਹ ਵੀ ਕਹਿੰਦੇ ਵੀ ਸਾਨੂੰ ਪਾਣੀ ਦੇ ਦਿਓ। ਹਰਿਆਣਾ ਤਾਂ ਕਹਿੰਦਾ ਅਸੀਂ ਖਤਮ ਹੀ ਕਰ ਲਿਆ ਪਾਣੀ। ਤੁਸੀਂ ਕਿਵੇਂ ਖਤਮ ਕਰ ਲਿਆ ਪਾਣੀ? ਜਦੋਂ ਥੋੜਾ ਪਾਣੀ ਸੀਗਾ ਤੁਹਾਨੂੰ ਉਦੋਂ ਨਹੀਂ ਸੀ ਪਤਾ ਵੀ ਸਾਡੇ ਕੋਲ ਥੋੜਾ ਪਾਣੀ ਰਹਿ ਗਿਆ, ਅਸੀਂ ਕੀ ਕਰਨਾ ਇਹਦੇ ਬਾਰੇ? ਉਦੋਂ ਤੁਸੀਂ ਗੰਗਾ ਨੂੰ ਲੈ ਕੇ, ਉਦੋਂ ਦਿੱਲੀ ਵਾਲੇ ਪਾਣੀ ਨੂੰ ਲੈ ਕੇ, ਦਿੱਲੀ 'ਚ ਪਾਣੀ ਦੇਣ ਨੂੰ ਲੈ ਕੇ ਸਿਆਸਤ ਤੁਸੀਂ ਕਰੀ ਗਏ, ਉਦੋਂ ਤੁਸੀਂ ਸੋਚੀ ਨਹੀਂ ਹੈਗੀ ਵੀ ਅਸੀਂ ਅੱਗੇ ਕੀ ਕਰਨਾ। ਯਾਨੀ ਕਿ ਜ਼ਿੰਮੇਵਾਰਾਨਾ ਜਿਹੜੀ ਸਟੇਟਮੈਂਟਸ ਨੇ ਜਾਂ ਜ਼ਿੰਮੇਵਾਰਾਨਾ ਜਿਹੜੇ ਫੈਸਲੇ ਨੇ ਉਹ ਤਾਂ ਨਹੀਂ ਕੀਤੇ ਜਾ ਰਹੇ ਨਾ। ਸਿਰਫ ਇਸ ਸਮੇਂ ਦੇ ਵਿੱਚ ਅਸੀਂ ਕੀ ਕਰ ਲਈਏ ਉਸ ਤਰੀਕੇ ਦੇ ਬਿਆਨ ਨੇ, ਉਸ ਤਰੀਕੇ ਦੀ ਸਿਆਸਤ ਹੈ। ਪਾਣੀਆਂ ਦਾ ਮਸਲਾ ਲੰਬਾ ਕਾਫੀ ਹੈ, ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਪਾਣੀਆਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਧਰਨੇ ਵੀ ਲੱਗੇ ਨੇ, ਮੁਜ਼ਾਹਰੇ ਵੀ ਹੋਏ ਨੇ, ਪਰ ਸਵਾਲ ਇਹ ਹੈ ਕਿ ਹੁਣ ਤੱਕ ਕੀ ਤੁਸੀਂ ਉਸ ਤਰੀਕੇ ਦੇ ਨਾਲ ਆਪਣਾ ਪੱਖ ਰੱਖਿਆ ਅੱਗੇ ਜਾ ਕੇ? ਉਸ ਤਰੀਕੇ ਨਾਲ ਤੁਸੀਂ ਹੁਣ ਤੱਕ ਕਿਹਾ ਕਿ ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ, ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਕੇਂਦਰ ਨੂੰ ਕਿਹਾ ਕਿ ਤੁਸੀਂ ਮਾਮਲੇ ਨੂੰ ਬੈਠ ਕੇ ਵਿੱਚ ਪੈ ਕੇ ਸੌਰਟ ਆਊਟ ਕਰਵਾਉਣਾ, ਵਿਚੋਲਗੀ ਕਰਨੀ ਹੈ। ਕੇਂਦਰ ਨੇ ਕਿੰਨੀਆਂ ਕਮੇਟੀਆਂ ਕਰ ਲਈਆਂ, ਕੇਂਦਰ ਨੇ ਕਿੰਨੀ ਕੁ ਵਾਰ ਇਸ ਦੇ ਵਿਚੋਲਗੀ ਦੇ ਲਈ ਕੋਸ਼ਿਸ਼ਾਂ ਕਰ ਲਈਆਂ? ਬਿਆਨ ਆ ਜਾਂਦੇ ਨੇ ਓਕੇਜਨਲੀ, ਉਹ ਵੀ ਆ ਜਾਂਦੇ ਨੇ ਵੀ ਅਸੀਂ ਮਸਲੇ ਦਾ ਹੱਲ ਕਰਾਂਗੇ ਬਹਿ ਕੇ। ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦਾ ਬਿਆਨ ਮੇਰੇ ਖਿਆਲ ਨਾਲ ਪਿੱਛੇ ਜੇ ਆਇਆ ਸੀਗਾ ਕੇਂਦਰ ਤੋਂ, ਜਦੋਂ ਉਹਨਾਂ ਨੇ ਕਿਹਾ ਸੀ ਕਿ ਬਹਿ ਕੇ ਅਸੀਂ ਮਸਲੇ ਦਾ ਹੱਲ ਕਰਾਂਗੇ। ਕੇਂਦਰੀ ਜਲ ਸ਼ਕਤੀ ਮੰਤਰੀ ਦਾ ਬਿਆਨ ਆਇਆ ਸੀਗਾ ਵੀ ਅਸੀਂ ਵਿਚੋਲਗੀ ਕਰਾਂਗੇ। ਕਦੋਂ ਕੀਤੀ ਹੈ ਵਿਚੋਲਗੀ, ਕਿੱਥੇ ਕੀਤੀ ਹੈ ਵਿਚੋਲਗੀ, ਕਦੋਂ ਮੀਟਿੰਗ ਸੱਦੀ ਹੈ? ਯਾਨੀ ਕਿ ਕੰਮ ਨਹੀਂ ਅਸੀਂ ਕਰਨਾ, ਅਸੀਂ ਸਿਰਫ ਬਿਆਨ ਦੇਣੇ ਨੇ ਤਾਂ ਕਿ ਇੱਕ ਚਰਚਾ ਜੀ ਬਣੀ ਰਹੇ। ਉਹੀ ਸਾਰਾ ਕੁਝ ਇਸ ਸਮੇਂ ਵੀ ਸਿਆਸਤ 'ਚ ਹੋ ਰਿਹਾ, ਚਰਚਾ ਜੀ ਬਣਾਈ ਰੱਖਣ ਦੇ ਵਾਸਤੇ। ਯਾਨੀ ਕਿ ਉਸਦੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਗੰਭੀਰਤਾ ਤਾਂ ਨਹੀਂ ਦੇਖੀ ਜਦੋਂ ਜੇ ਉਹਨਾਂ ਨੇ ਬਿਆਨ ਦੇ ਦਿੱਤਾ ਤਾਂ ਕਿ ਜਾ ਕੇ ਇਹਦਾ ਸਿਲਾ ਕੀ ਨਿਕਲਣਾ, ਅੱਗੇ ਜਾ ਕੇ ਕਿਸ ਤਰੀਕੇ ਦੀ ਜਿਹੜੀ ਅੱਗੇ ਹੋਰ ਜਿਹੜੇ ਰੂਲਸ ਰੈਗੂਲੇਸ਼ਨਸ ਨੇ ਬਣਾਉਣੇ ਪੈਣਗੇ, ਉਹ ਸਾਰੀਆਂ ਚੀਜ਼ਾਂ ਤਾਂ ਕਿਸੇ ਨੇ ਵੀ ਨਹੀਂ ਦੇਖੀਆਂ ਹੈਗੀਆਂ। ਔਰ ਏਦਾਂ ਹੋ ਸਕਦਾ ਵੀ ਪਾਕਿਸਤਾਨ ਦਾ ਤੁਸੀਂ ਪਾਣੀ ਰੋਕ ਦਿਓ?
ਇਹ ਸਾਰੀਆਂ ਹਵਾਈ ਗੱਲਾਂ ਹੁੰਦੀਆਂ ਨੇ ਜੋ ਵੀ ਜਿਸ ਤਰੀਕੇ ਨਾਲ ਕੀਤੀਆਂ ਜਾਂਦੀਆਂ ਨੇ ਵੀ ਏਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ, ਪਰ ਗਰਾਊਂਡ ਦੇ ਉੱਤੇ ਕੀ ਸਿਚੁਏਸ਼ਨ ਹੈ ਉਹਨੂੰ ਵੀ ਥੋੜ੍ਹਾ ਜਿਹਾ ਵਾਚਣਾ ਚਾਹੀਦਾ। ਤੁਸੀਂ ਰਾਜਸਥਾਨ ਦਾ ਜ਼ਿਕਰ ਕਰਿਆ ਕਿ ਰਾਜਸਥਾਨ ਦੇ ਵਿੱਚ ਜਿਹੜਾ ਪਾਣੀ ਹੋਰ ਮੰਗਦੇ ਨੇ। ਤੁਸੀਂ ਉੱਧਰਲੇ ਰਾਜਸਥਾਨ ਬਾਰਡਰ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਇਲਾਕੇ ਨੇ, ਪੰਜਾਬ ਦੇ ਪਿੰਡ ਨੇ, ਤੁਸੀਂ ਉੱਥੋਂ ਪਾਣੀ ਦੀ ਬਾਲਟੀ ਵੀ ਨਹੀਂ ਭਰ ਸਕਦੇ ਉਸ ਪਾਣੀ ਦੇ ਵਿੱਚੋਂ, ਤੁਹਾਡੇ ਤੇ ਪਰਚਾ ਦਰਜ ਹੋ ਜਾਂਦਾ ਰਾਜਸਥਾਨ ਪੁਲਿਸ ਵੱਲੋਂ।
ਹੂੰ
ਇਸ ਤਰੀਕੇ ਦੀ ਸਿਚੁਏਸ਼ਨ, ਜਦ ਕਿ ਉਹ ਪਾਣੀ ਪੰਜਾਬ ਹੀ ਦਿੰਦਾ ਉਹਨਾਂ ਨੂੰ। ਉੱਥੇ ਦੇ ਜਿਹੜੇ ਨੇੜਲੇ ਪਿੰਡ ਨੇ, ਉਹ ਉੱਥੇ ਪੁਲਿਸ ਲੱਗੀ ਹੋਈ ਹੈ ਪਾਣੀ ਦੀ ਰਾਖੀ ਲਈ।
ਜੀ
ਉਹ ਇੰਨੇ ਇੰਨੇ ਜ਼ਿਆਦਾ ਕੌਨਸ਼ੀਅਸ ਨੇ ਉਹ ਵੀ ਹਾਂ ਵੀ ਸਾਡੇ ਹਿੱਸੇ ਦਾ ਪਾਣੀ ਕਿਤੇ ਕੋਈ ਇੱਥੇ ਨਾ ਰੋਕ ਲੇ। ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਾਊਂਟ ਤਾਂ ਕਰਦੀਆਂ ਨੇ ਵੀ ਤੁਸੀਂ ਕਿਸ ਤਰੀਕੇ ਨਾਲ ਬਿਹੇਵ ਕਰ ਰਹੇ ਹੋ, ਤੁਹਾਡਾ ਬਿਹੇਵ ਹੈ। ਜਿਹੜੀ ਤੁਸੀਂ ਵਿਚੋਲਗੀ ਦੀ ਗੱਲ ਕੀਤੀ ਹੈ, ਇਹ ਤਾਂ ਸਭ ਨੂੰ ਪਤਾ ਨਾ ਕਿ ਹਾਂ ਵੀ ਰਾਈਪੇਰੀਅਨ ਲਾਅ ਕੀ ਕਹਿੰਦਾ ਹੈ।
ਜੀ
ਕੌਮਾਂਤਰੀ ਤੌਰ ਦੇ ਉੱਤੇ ਜਿੰਨਾ ਚਿਰ ਤੁਸੀਂ ਬਾਕੀ ਦੇਸ਼ਾਂ ਨੂੰ ਆਪਣੇ ਨਾਲ ਨਹੀਂ ਰਲਾਉਂਦੇ ਹੈਗੇ, ਓਨਾ ਚਿਰ ਤੁਸੀਂ ਰਾਈਪੇਰੀਅਨ ਲਾਅ ਦੇ ਖਿਲਾਫ ਨਹੀਂ ਜਾ ਸਕਦੇ।
ਜੀ।
ਜਿਹੜੇ ਇਹ ਸਿੰਧ ਦੀਆਂ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ, ਆਉਂਦੀਆਂ ਚੀਨ ਤਿੱਬਤ ਦੇ ਵਿੱਚੋਂ ਹੀ ਨੇ। ਜਦੋਂ ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰਨ ਦੀ ਗੱਲ ਕਰਦੇ ਹਾਂ ਨਾ ਵੀ ਹਾਂ ਪਾਣੀ ਬੰਦ ਕਰ ਦਾਂਗੇ, ਪਾਣੀ ਬੰਦ ਤਾਂ ਕਰ ਦਾਂਗੇ, ਅੱਗੋਂ ਫਿਰ ਜੇ ਚੀਨ ਪਾਕਿਸਤਾਨ ਦੇ ਪਾਸੇ ਚਲਾ ਗਿਆ ਫਿਰ ਕੀ ਕਰਾਂਗੇ ਅਸੀਂ?
ਹੂੰ ਉਹ ਬਿਆਨ ਤਾਂ ਹਲੇ ਹੀ ਇਦਾਂ ਦੇ ਆ ਰਹੇ ਨੇ, ਜਾਂਚ ਦੀ ਮੰਗ ਕਰ ਰਹੇ ਨੇ ਉਹ।
ਇਹ ਜਿਹੜੀਆਂ ਇਹ ਨਾਨ ਸੀਰੀਅਸਨੈਸ ਵਾਲੀਆਂ ਗੱਲਾਂ ਨੇ ਇਹ ਵੀ ਹਾਂ ਵੀ ਬਸ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਕਿਹਾ ਵੀ ਕਲਾਕਾਰ ਤਾੜੀਆਂ ਦਾ ਭੁੱਖਾ ਹੁੰਦਾ, ਕਲਾਕਾਰ ਹੁੰਦਾ ਹੋਊਗਾ ਤਾੜੀਆਂ ਦਾ ਭੁੱਖਾ, ਪਰ ਇੱਕ ਸਟੇਟ ਦਾ ਸੀਐਮ, ਸਟੇਟ ਦਾ ਮੁਖੀ ਹੁੰਦਾ ਉਹ, ਉਹਨੂੰ ਆਪਣੇ ਲੋਕਾਂ ਦੇ ਲਈ ਇਹ ਆਵਾਜ਼ ਜ਼ਰੂਰ ਚੱਕਣੀ ਚਾਹੀਦੀ ਹੁੰਦੀ ਹੈ ਕਿ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ, ਕਿਸ ਤਰੀਕੇ ਨਾਲ ਗਲਤ ਨੇ ਇਹਦੀ ਵੀ ਗੱਲ ਕਰਨੀ ਚਾਹੀਦੀ, ਉਹ ਵੀ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਚਾਹੀਦਾ ਵੀ ਹਾਂ।
ਜੀ
ਪਰ ਅੱਜ ਤੱਕ ਕਦੇ ਵੀ ਮੁੱਖ ਮੰਤਰੀ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਵੀ ਹਾਂ ਵੀ ਅਸੀਂ ਸਟੈਂਡ ਨਹੀਂ ਲੈ ਸਕੇ, ਕਿੰਨੇ ਵਾਰੀ ਮੀਟਿੰਗਾਂ ਹੋਈਆਂ ਨੇਗੀਆਂ, ਅਸੀਂ ਉੱਥੇ ਇਹ ਨਹੀਂ ਕਹਿ ਸਕੇ। ਅੰਦਰ ਕੋਈ ਗੱਲ ਕੋਈ ਹੋਰ ਗੱਲਬਾਤ ਹੁੰਦੀ ਹੁੰਦੀ ਹੈ ਤੇ ਬਾਹਰ ਆ ਕੇ ਕੋਈ ਹੋਰ ਬਿਆਨ ਦੇ ਦਿੱਤਾ ਜਾਂਦਾ ਹੁੰਦਾ ਲੋਕਾਂ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕਰਨ ਦੇ ਲਈ ਕਿ ਹਾਂ ਵੀ ਅਸੀਂ ਬਹੁਤ ਵਧੀਆ ਕੰਮ ਕਰਕੇ ਆਏ ਹਾਂ ਅਸੀਂ, ਪਰ ਜਦ ਕਿ ਅੰਦਰ ਗੱਲ ਕੋਈ ਹੋਰ ਹੋਈ ਹੁੰਦੀ ਹੈ।
ਹੂੰ
ਇਹ ਜਿਹੜੀ ਕੇਂਦਰ ਦੀ ਵਿਚੋਲਗੀ ਵਾਲੀ ਗੱਲ ਹੈ, ਪਤਾ ਕੇਂਦਰ ਨੂੰ ਵੀ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋ ਨਹੀਂ ਸਕਦੀਆਂ, ਬਾਕੀ ਸਟੇਟਾਂ ਨੂੰ ਵੀ ਪਤਾ ਹੈ, ਪਰ ਉਹਦਾ ਜਿਹੜਾ ਹੱਲ ਹੈ ਉਹ ਇਸ ਤਰੀਕੇ ਨਾਲ ਨਹੀਂ ਨਿਕਲ ਸਕਦਾ ਕਿ ਹਾਂ ਪੰਜਾਬ ਨੂੰ ਤੁਸੀਂ ਬਿਨਾਂ ਰਾਇਲਟੀ ਤੋਂ ਤੁਸੀਂ ਪਾਣੀ ਲਈ ਜਾਓ ਪੰਜਾਬ ਤੋਂ ਤੇ ਫਿਰ ਤੁਸੀਂ ਉਹਦੇ ਬਦਲੇ ਕੁਝ ਦਿਓ ਵੀ ਨਾ, ਇਹ ਵੀ ਨਹੀਂ ਹੋ ਸਕਦਾ। ਇਹਦਾ ਪੰਜਾਬ ਨੂੰ ਇੱਕ ਤਰੀਕੇ ਨਾਲ ਲੁੱਟਿਆ ਜਾ ਰਿਹਾ ਹੈ ਬਿਨਾਂ ਰਾਇਲਟੀ ਦਾ ਪਾਣੀ। ਸਾਰਾ ਸਾਰਾ ਖਤਰਾ ਪੰਜਾਬ ਚੱਲਦਾ, ਜਦੋਂ ਹੜ੍ਹ ਆਉਂਦੇ ਨੇ ਉਦੋਂ ਪੰਜਾਬ ਦੇਖਦਾ, ਪੰਜਾਬ ਰੋਕਦਾ, ਪੰਜਾਬ ਤੋਂ ਬਾਹਰ ਕਿੱਥੇ ਹੜ੍ਹ ਜਾਂਦੇ ਨੇ। ਹਰਿਆਣੇ ਦੇ ਕੁਝ ਕੁ ਪਿੰਡ ਨੇ ਜਿਹੜੇ ਜਿੱਥੇ ਉਹ ਪਿੰਡ ਡੁੱਬਦੇ ਨੇ, ਉਹ ਜਿਹੜੇ ਦਰਿਆਈ ਪਾਣੀ ਦੇ ਨੇੜੇ ਨੇੜੇ ਨੇ ਜਾਂ ਜਮਨਾ ਦੇ ਨੇੜੇ ਨੇੜੇ ਨੇ, ਬਾਕੀ ਬਾਕੀ ਦਾ ਪਿੰਡ ਠੀਕ ਰਹਿੰਦੇ ਨੇ, ਸੇਫ ਰਹਿੰਦੇ ਨੇ।
ਹੂੰ ਜੀ।
ਬਾਕੀ ਜਾਂ ਸਾਡੇ ਤਾਂ ਇੱਥੇ ਜ਼ਿਆਦਾ ਪੰਜਾਬ ਦੇ ਵਿੱਚ ਖੇਤੀ ਯੁਕਤ ਜਿਹੜੀ ਜ਼ਮੀਨ ਹੈ ਉਹ ਵੀ ਹੜ੍ਹਾਂ 'ਚ ਵਹਿ ਜਾਂਦੀ ਹੈ, ਘਰਾਂ 'ਚ ਮਿੱਟੀ ਆ ਜਾਂਦੀ ਹੈ, ਤੇ ਫਿਰ ਉਹ ਦੋ ਤਿੰਨ ਸਾਲ ਤੋਂ ਮਿੱਟੀ ਨਿਕਲਦੀ ਨਹੀਂ ਆ।
ਜੀ।
ਹੁਣ ਜਾ ਕੇ ਪਿੱਛੇ ਜੇ ਮਾਈਨਿੰਗ ਪਾਲਿਸੀ ਚੇਂਜ ਕੀਤੀ ਹੈ ਸਰਕਾਰ ਨੇ ਤੇ ਕਿਸਾਨ ਨੂੰ ਅਧਿਕਾਰ ਦਿੱਤੇ ਨੇ ਵੀ ਹਾਂ ਵੀ ਉਹ ਮਾਈਨਿੰਗ ਕਰਾ ਸਕਦਾ। ਉਹ ਵੀ ਇਸ ਮੌਕੇ ਦਿੱਤੇ ਨੇ, ਮਤਲਬ ਸਾਲ ਬਾਅਦ ਤੁਸੀਂ ਜਾਰੀ ਕਰਦੇ ਹੋ ਪਾਲਿਸੀਆਂ ਤੇ ਉਸ ਤੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਅਚਾਨਕ ਵੀ ਹਾਂ ਹੁਣ ਤੁਸੀਂ ਮਿੱਟੀ ਕੱਢ ਲਓ। ਜਦੋਂ ਮਿੱਟੀ ਕੱਢਣ ਦਾ ਵੇਲਾ ਸੀ ਉਦੋਂ ਮਿੱਟੀ ਨਹੀਂ ਕੱਢ ਸਕਿਆ ਉਹ, ਆਪਣੇ ਖੇਤਾਂ ਨੂੰ ਸੰਭਾਲ ਸਕਿਆ।
ਜੀ।
ਇਹ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਹਵਾ ਹਵਾਈ ਹੁੰਦੀਆਂ ਨੇ ਵੀ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਾਕਿਸਤਾਨ ਦਾ ਪਾਣੀ ਬੰਦ ਕਰ ਦਾਂਗੇ ਜਾਂ ਹਰਿਆਣੇ ਨੂੰ ਅਸੀਂ ਐਂ ਕਹਿੰਦੇ ਹਾਂ, ਉਹ ਕਹਿੰਦੇ ਆਂਗੇ। ਤੁਸੀਂ ਇੱਕ ਵਾਰੀ ਜਾ ਕੇ ਤੁਸੀਂ ਗੇੜਾ ਤਾਂ ਕੱਢੋ ਨਾ ਘੱਟੋ ਘੱਟ ਪਿੰਡਾਂ ਦਾ, ਉੱਥੇ ਕੀ ਮਾਹੌਲ ਹੈ।
ਹੂੰ।
ਮਾਲਵਾ ਨਹਿਰ ਕਦੋਂ ਦੀ ਬਣ ਰਹੀ ਸੀ, ਉਹ ਕਹਿੰਦੇ ਸੀ ਸਾਲ ਚੱਲਣ ਲੱਗ ਜੂਗੀ, ਕਿੱਥੇ ਚੱਲੀ ਹੈ? ਟੇਲਾਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਠੀਕ ਹੈ, ਪਰ ਟੇਲ ਵੀ ਕਈ ਥਾਵਾਂ ਦੇ ਉੱਤੇ ਸੁੱਕੇ ਪਏ ਨੇ ਹਾਲੇ ਵੀ, ਜਿੱਥੇ ਜਿੱਥੇ ਪਾਣੀ ਦੀ ਲੋੜ ਹੈ।
ਹੂੰ।
ਫਿਰ ਉਹ ਪਾਣੀ ਕਿੱਥੋਂ ਆਊਗਾ?
ਜੀ।
ਇਹ ਪਾਣੀ ਦਾ ਮਸਲਾ ਤਾਂ ਬਹੁਤ ਗੰਭੀਰ ਹੈ।
ਪਾਣੀ।
ਜੇ ਅਸੀਂ ਇੰਨਾ ਵੀ ਇਹ ਲੰਬਾ ਅਸੀਂ ਜਿੰਨੀ ਮਰਜ਼ੀ ਲੰਬੀ ਇਹਦੇ ਤੇ ਡਿਸਕਸ਼ਨ ਕਰੀ ਜਾਈਏ, ਇਹ ਤਾਂ ਵੀ ਨਹੀਂ ਇਹਦੇ ਵਿੱਚੋਂ ਸੋਲਿਊਸ਼ਨ ਨਿਕਲਦਾ ਹੈਗਾ। ਇਹ ਤਾਂ ਬਹੁਤ ਗੰਭੀਰ ਮਸਲਾ ਪਾਣੀਆਂ ਦਾ, ਇਕੱਲਾ ਇੰਡੀਆ ਦਾ ਨਹੀਂ, ਇੰਡੀਆ ਤੋਂ ਬਾਹਰ ਵੀ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ ਲੜਾਈਆਂ ਨੇ ਉਹ ਪਾਣੀ ਦੇ ਮਸਲੇ ਤੇ ਟਿਕੀਆਂ ਹੋਈਆਂ ਨੇਗੀਆਂ, ਉੱਥੇ ਵੀ ਇਹ ਚੀਜ਼ਾਂ ਵਿਚਾਰੀਆਂ ਜਾ ਰਹੀਆਂ ਨੇ। ਸੋਲਿਊਸ਼ਨ ਜਿਹੜਾ ਸੋਲਿਊਸ਼ਨ ਕਿਤੇ ਵੀ ਨਹੀਂ ਹੈ ਇਹਦਾ।
ਬਿਲਕੁਲ ਔਰ
ਲੋੜਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ।
ਹੂੰ।
ਹੁਣ ਕਲਾਈਮੇਟ ਚੇਂਜ ਹੋ ਗਿਆ, ਗਲੇਸ਼ੀਅਰ ਪਿਘਲ ਰਹੇ ਨੇ। ਤੁਸੀਂ ਉਹਨਾਂ ਦੀ ਚਿੰਤਾ ਕਰਨ ਦੀ ਬਜਾਏ ਤੁਸੀਂ ਆਪਸ ਦੇ ਵਿੱਚ ਹੀ ਨੋਕ ਝੋਕ ਕਰੀ ਜਾਂਦੇ ਹੋ। ਕਲਾਈਮੇਟ ਚੇਂਜ ਮਿਨਿਸਟਰੀ ਬਣ ਗਈ ਹੈ, ਮਿਨਿਸਟਰੀ ਦੇ ਵਿੱਚ ਉਹ ਵਰਡ ਸ਼ਾਮਲ ਹੋ ਗਿਆ ਕਲਾਈਮੇਟ ਚੇਂਜ ਦਾ, ਪਰ ਅੱਜ ਤੱਕ ਕਦੇ ਐਕਟਿਵਨੈਸ ਦਿਸੀ ਹੈ ਮਿਨਿਸਟਰੀ ਦੀ? ਮਿਨਿਸਟਰੀ ਆਫ ਇੰਡੀਆ ਕਦੇ ਵੀ ਨਹੀਂ ਇਸ ਗੱਲ ਦੇ ਉੱਤੇ ਚਰਚਾ ਹੋਈ ਵੀ ਹਾਂ ਕਿਸ ਤਰੀਕੇ ਨਾਲ ਕਲਾਈਮੇਟ ਚੇਂਜ ਹੋ ਰਿਹਾ ਤੇ ਸਾਡੇ ਫਸਲਾਂ ਦੇ ਉੱਤੇ ਪ੍ਰਭਾਵ ਪੈ ਰਿਹਾ, ਲੋਕਾਂ ਦੇ ਉੱਤੇ ਪ੍ਰਭਾਵ ਪੈ ਰਿਹਾ।
ਹੂੰ।
ਲੋਕ ਪਿੱਛੇ ਜਿਹੇ ਇੱਕ ਰਿਪੋਰਟ ਆਈ ਹੈ ਕਿ ਕਲਾਈਮੇਟ ਚੇਂਜ ਦੇ ਨਾਲ ਜਿਹੜੇ ਲੋਕਾਂ ਦੇ ਵਿੱਚ ਨੀਂਦ ਦੀ ਜਿਹੜੀ ਆਦਤ ਹੈ ਉਹ ਵੀ ਚੇਂਜ ਹੋ ਗਈ ਹੈ।
ਹੂੰ।
ਇਕੱਲਾ ਲਾਈਫ ਸਟਾਈਲ ਨਹੀਂ ਨਾ ਕੰਮ ਕਰਦਾ ਹੈਗਾ, ਉੱਥੇ ਕਲਾਈਮੇਟ ਚੇਂਜ ਵੀ ਤਾਂ ਕੰਮ ਕਰ ਰਿਹਾ, ਪੌਣ ਪਾਣੀ ਕੰਮ ਕਰ ਰਿਹਾ, ਉੱਥੇ ਤੁਸੀਂ ਕਿਸ ਤਰੀਕੇ ਨਾਲ ਤੁਹਾਡਾ ਬਾਡੀ ਰਿਐਕਟ ਕਰਦੀ ਹੈ, ਉਹ ਸਾਰੀਆਂ ਚੀਜ਼ਾਂ ਨੇ, ਉਹਦੇ ਤੇ ਕਲਾਈਮੇਟ ਚੇਂਜ ਮਿਨਿਸਟਰੀ ਨੂੰ ਕੰਮ ਕਰਨਾ ਚਾਹੀਦਾ। ਸਾਡੇ ਤਾਂ ਇੱਥੇ ਕੋਈ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇੱਥੇ ਅਸੀਂ ਗੰਭੀਰ ਡਿਸਕਸ਼ਨ ਕਰ ਰਹੇ ਹਾਂ ਵੀ ਹਾਂ ਵੀ ਕਿਤੇ ਕੋਈ ਚਰਚਾ ਹੋ ਰਹੀ ਹੈ ਕਲਾਈਮੇਟ ਚੇਂਜ ਦੇ ਉੱਤੇ, ਗਲੇਸ਼ੀਅਰ ਕਿਸ ਤਰੀਕੇ ਨਾਲ ਪਿਘਲ ਰਹੇ ਨੇ ਹਰ ਸਾਲ, ਜਿਹੜਾ ਉੱਥੋਂ ਕਿੰਨੇ ਕਿਊਸਿਕ ਪਾਣੀ ਹੈ ਜਿਹੜਾ ਉਹ ਵਹਿ ਜਾਂਦਾ ਗਲੇਸ਼ੀਅਰ ਦਾ, ਉਹ ਮੁੜ ਕੇ ਕਦੇ ਆਉਂਦੀ ਨਹੀਂ, ਉਹ ਜੰਮ ਜੰਮਦੇ ਨਹੀਂ ਉਹ ਗਲੇਸ਼ੀਅਰ, ਉਹਨਾਂ ਕਰਕੇ ਸਾਡਾ ਪੌਣ ਪਾਣੀ ਚੱਲਦਾ।
ਹੂੰ। ਬਿਲਕੁਲ। ਔਰ ਲੀਡਰ ਜਿਹੜੇ ਨੇ ਅਜਿਹੇ ਨੇ ਇਸ ਸਮੇਂ ਦੇ ਉੱਤੇ ਸਿਆਸਤ ਤੁਸੀਂ ਜ਼ਿਕਰ ਕੀਤਾ ਵੀ ਗੰਭੀਰਤਾ ਦੇ ਨਾਲ ਚਰਚਾ ਕਰਨ ਵਾਲੇ, ਉਹ ਇੱਧਰ ਕਹੀ ਜਾਂਦੇ ਨੇ ਤੁਹਾਡਾ ਪਾਕਿਸਤਾਨ ਨਾਲ ਪਿਆਰ ਕਹਿੰਦੇ ਜ਼ਿਆਦਾ ਪੰਜਾਬ ਵਾਲਿਆਂ ਦਾ, ਤੇ ਤੁਸੀਂ ਪਾਕਿਸਤਾਨ ਨੂੰ ਤਾਂ ਪਾਣੀ ਦੇਈ ਜਾਂਦੇ ਹੋ, ਤੁਸੀਂ ਹਰਿਆਣੇ ਨੂੰ ਨਹੀਂ ਪਾਣੀ ਦਿੰਦੇ ਹੈਗੇ। ਉਹ ਚੀਜ਼ਾਂ ਨੂੰ ਮਤਲਬ ਯਾਨੀ ਕਿ ਜਾਂ ਤਾਂ ਸਮਝਣਾ ਹੀ ਨਹੀਂ ਚਾਹੁੰਦੇ ਜਾਂ ਪੜ੍ਹਨਾ ਹੀ ਨਹੀਂ ਚਾਹੁੰਦੇ, ਬਸ ਚਾਰ ਬਿਆਨ ਦੇ ਤੇ ਲੋਕਾਂ ਨੂੰ ਖੁਸ਼ ਕਰਨ ਵਾਸਤੇ।